ਮੈਂ ਬਹੁਤ ਸਾਰੇ ਸੁਭਾਅ ਨੋਟ ਕਰਦਾ ਤੇ ਕਈ ਵਾਰ ਤਾਂ ਆਪਦੇ ਮਨ ਦੇ ਵਿੱਚ ਵੀ ਇੱਕ ਖਿਆਲ ਆਉਂਦੇ ਆ ਵੀ ਯਾਰ ਇਹ ਬੰਦਾ ਇਸ ਤਰੀਕੇ ਨਾਲ ਕਿਉਂ ਗੱਲ ਕਰ ਗਿਆ, ਇਹ ਬੰਦਾ ਇਸ ਤਰੀਕੇ ਨਾਲ ਕਿਉਂ ਗੱਲ ਕਰ ਗਿਆ, ਇਹਨੂੰ ਕੋਈ ਪ੍ਰੋਬਲਮ ਤਾਂ ਨਹੀਂ।
ਬਿਲਕੁਲ। ਹੂੰ
ਜੇ ਆਪਾਂ ਐਜ਼ ਅ psychologist ਮੈਂ ਜਾਣਨਾ ਚਾਹਾਂ ਮਨੁੱਖੀ ਸੁਭਾਅ ਕੀ ਆ?
ਹੂੰ ਮੈਂਟਲ ਹੈਲਥ ਬਹੁਤ ਜ਼ਰੂਰੀ ਹੈ।
ਬਿਲਕੁਲ।
ਇਨਫੈਕਟ ਸਰੀਰਕ ਸਿਹਤ ਨਾਲੋਂ ਵੀ ਜ਼ਰੂਰੀ ਮੈਂਟਲ ਹੈਲਥ ਆ।
ਹੂੰ
ਡਬਲਿਊ ਐਚ ਓ ਵਰਗੀਆਂ ਸੰਸਥਾਵਾਂ ਇਹ ਕਹਿੰਦੀਆਂ ਨੇ ਕਿ no health without mental health.
ਬਿਲਕੁਲ। ਹੂੰ
ਬੱਚਿਆਂ ਦੀਆਂ ਗੱਲ ਕਰੋ, ਬੱਚਿਆਂ ਦੀਆਂ ਬਹੁਤ ਸਾਰੀਆਂ ਪ੍ਰੋਬਲਮਾਂ ਜਿਨ੍ਹਾਂ ਨੂੰ ਅਸੀਂ ਵਿਵਹਾਰਕ ਸਮੱਸਿਆਵਾਂ, ਬਿਹੇਵੀਅਰਲ ਪ੍ਰੋਬਲਮਸ ਕਹਿੰਦੇ ਆ, ਜਿਹਦੇ ਵਿੱਚ ਬੱਚੇ ਹਾਈਪਰ ਐਕਟਿਵ, ਗੱਲ ਨਾ ਮੰਨਣਾ, ਝੂਠ ਬੋਲਣਾ, ਚੋਰੀ ਕਰਨਾ, ਸਕੂਲ ਨਾ ਜਾਣਾ, ਇੱਕ ਜਗ੍ਹਾ 'ਤੇ ਟਿਕਣਾ ਨਾ, ਸਾਰਾ ਸਾਰਾ ਦਿਨ ਫੋਨ 'ਤੇ, ਮੋਬਾਇਲ 'ਤੇ ਗੇਮਾਂ ਖੇਡ ਦੇਣਾ, ਈਵਨ ਪੋਰਨ ਦੇਖਣਾ, ਔਨਲਾਈਨ ਗੇਮਾਂ ਦੀ ਉਹ ਸਬਸਕ੍ਰਿਪਸ਼ਨ ਕਰਨਾ।
ਹੂੰ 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 ਹੂੰ
ਤਾਂ ਇਸੇ ਤਰ੍ਹਾਂ ਵੱਡਿਆਂ ਦੇ ਵਿੱਚ ਵੀ ਬਹੁਤ ਸਾਰੀਆਂ ਪ੍ਰੋਬਲਮਾਂ, ਆਪਸੀ ਰਿਸ਼ਤੇ, ਰਿਲੇਸ਼ਨਸ਼ਿਪ, ਐਂਗਰ, ਪੇਸ਼ੈਂਸ ਦੀ ਕਮੀ, ਐਂਗਜ਼ਾਇਟੀ, ਆਉਣ ਵਾਲੇ ਸਮੇਂ ਤੋਂ ਡਰ ਲੱਗਣਾ, ਇਹ ਲੱਗਣਾ ਕਿ ਪਤਾ ਨਹੀਂ ਕੀ ਹੋ ਜੂ, ਇਹ ਨਾ ਹੋ ਜੇ, ਵਾਹ ਨਾ ਹੋ ਜੇ, ਜਿਹਨੂੰ ਐਂਗਜ਼ਾਇਟੀ ਕਹਿੰਦੇ ਆ।
ਹੂੰ ਹੂੰ
ਇੰਨੀਆਂ ਡਿਸਟਰੈਕਸ਼ਨਾਂ ਆ ਗਈਆਂ ਕਿ ਪਹਿਲਾਂ ਪੁਰਾਣੇ ਜ਼ਮਾਨੇ 'ਚ, ਅੱਜ ਤੋਂ ਪੱਚੀ ਸਾਲ ਤੀਹ ਸਾਲ ਪਹਿਲਾਂ ਡਿਸਟਰੈਕਸ਼ਨਾਂ ਨਹੀਂ ਸੀ, ਧਿਆਨ ਭਟਕਣ ਵਾਲੀਆਂ ਚੀਜ਼ਾਂ ਕਿੰਨੀਆਂ ਸੀ, ਬਹੁਤ ਘੱਟ ਸੀ।
ਹੂੰ ਚੀਜ਼ਾਂ ਹੀ ਸੀ। ਹੂੰ
ਔਰ ਦੂਸਰਾ ਜਿਹੜਾ ਸਾਡਾ ਸਿਸਟਮ ਜੁਆਇੰਟ ਫੈਮਿਲੀ ਦਾ, ਇਕੱਠੇ ਰਹਿਣ ਦਾ, ਰਿਸ਼ਤੇ ਨਾਤੇ ਇੰਨੇ ਮਜ਼ਬੂਤ ਸੀ ਕਿ ਉੱਥੇ ਆਪਾਂ ਇੱਕ ਦੂਸਰੇ ਦੇ ਕਾਉਂਸਲਰ ਖੁਦ ਸੀ।
ਹੂੰ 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 ਹੂੰ
ਇੱਕ ਇੱਕ ਘੰਟਾ, ਦੋ ਦੋ ਘੰਟਾ ਅਸੀਂ ਸੌਣ ਤੋਂ ਪਹਿਲਾਂ ਗੱਲਾਂ ਕਰਨੀਆਂ, ਬਾਤਾਂ ਪਾਉਣੀਆਂ। ਤੁਹਾਨੂੰ ਤਾਂ ਚੌਦਾਂ ਪੰਦਰਾਂ ਸਾਲ ਦਾ ਬੱਚਾ ਹੀ ਲੱਗਦਾ ਹਜੇ, ਇਹ ਤਾਂ ਇਹ ਤਾਂ ਹਜੇ ਗ੍ਰੈਜੂਏਟ ਵੀ ਨਹੀਂ ਹੋਇਆ, ਇਹ ਕੀ ਦੱਸੂਗਾ?
ਬਾਤਾਂ ਪਾਉਣੀਆਂ। ਹਾਂ ਹਾਂ ਹਾਂ
ਮੈਂ ਦੇਖਦਾ ਹਜੇ ਸਟੋਰੀਜ਼ ਔਰ ਕੁਛ ਕੋਈ ਅਥੈਂਟਿਸਿਟੀ ਨਹੀਂ, ਕੋਈ ਜੈਨੂਅਨਨੈਸ ਨਹੀਂ, ਔਰ ਤੁਸੀਂ ਸਲਾਹ ਇਸ ਤਰ੍ਹਾਂ ਦੀ ਦੇ ਰਹੇ ਹੋ ਕਿ ਜਿਹੜੀ ਕਿ ਖਿਲਵਾੜ ਕਰਨੀ।
ਬਹੁਤ ਸਾਰੇ ਬਲੌਗਰ ਹੈਗੇ ਨੇ। ਹੂੰ ਹੂੰ
ਪੁਰਾਣੇ ਜ਼ਮਾਨੇ ਦੇ ਵਿੱਚ ਤੁਸੀਂ ਜਿੰਨਾ ਮਰਜ਼ੀ ਸੀ, ਇੱਕ ਸ਼ੇਅਰਿੰਗ ਹੁੰਦੀ ਸੀ।
ਹੂੰ
ਇਸੇ ਕਰਕੇ ਇੱਕ ਕਹਾਵਤ ਵੀ ਆ ਕਿ ਅੱਧਾ ਦੁੱਖ ਦੱਸੇ ਤੇ ਘਟ ਜਾਂਦਾ।
ਹੂੰ ਮਨੁੱਖੀ ਸੁਭਾਅ ਕੁਦਰਤੀ ਵਰਤਾਰਾ ਔਰ ਕੁਦਰਤ ਦੇ ਅਨੁਸਾਰ ਸਮੇਂ-ਸਮੇਂ ਤੇ ਬਦਲਾਅ ਆਉਂਦੇ ਰਹਿੰਦੇ ਨੇ, ਪਰ ਮੌਜੂਦਾ ਸਮੇਂ 'ਚੋਂ ਜਿਹੜੇ 'ਚੋਂ ਅਸੀਂ ਗੁਜ਼ਰ ਰਹੇ ਹਾਂ, ਇਹਦੇ 'ਚ ਹੋਰ ਵੀ ਬਹੁਤ ਸਾਰੀਆਂ ਗੱਲਾਂ ਨੇ, ਬਹੁਤ ਸਾਰੀਆਂ ਡਿਵਾਈਸਸ ਨੇ, ਬਹੁਤ ਸਾਰੇ ਇਸ ਤਰ੍ਹਾਂ ਦੇ ਵਰਤਾਰੇ ਨੇ ਜੋ ਸਾਡੇ ਸੁਭਾਅ ਦੇ ਉੱਪਰ, ਸਾਡੇ ਮਨ ਦੇ ਉੱਪਰ ਆਪਣਾ ਵੱਡਾ ਪ੍ਰਭਾਵ ਛੱਡਦੇ ਨੇ। ਇਹਨਾਂ ਸਵਾਲਾਂ ਦੇ ਉੱਪਰ ਹੀ ਗੱਲਬਾਤ ਰਹੇਗੀ। ਸਤਿ ਸ਼੍ਰੀ ਅਕਾਲ, ਮੈਂ ਹਰਜਿੰਦਰ ਸਿੱਧੂ ਤੇ ਅੱਜ ਦਾ ਪੋਡਕਾਸਟ ਸਾਡੀ ਮਾਨਸਿਕ ਸਿਹਤ, ਸਾਡਾ ਸੁਭਾਅ ਔਰ ਸਾਡੇ ਜਿਹੜੇ ਅੰਦਰ ਚੇਂਜਸ ਆਉਂਦੇ ਰਹਿੰਦੇ ਨੇ, ਕਦੇ ਸਾਨੂੰ ਗੁੱਸਾ ਆਉਂਦਾ, ਕਦੇ ਰੋਣ ਨੂੰ ਜੀ ਕਰਦਾ, ਕਦੇ ਇਕੱਲੇ ਰਹਿਣ ਨੂੰ ਜੀ ਕਰਦਾ, ਇਹ ਸਾਰੀਆਂ ਗੱਲਾਂ ਬਾਤਾਂ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਮੈਂਟਲ ਹੈਲਥ ਕਿੰਨੀ ਜ਼ਰੂਰੀ ਆ, ਇਸ ਦੇ ਉੱਪਰ ਕੇਂਦਰਿਤ ਰਹੇਗੀ ਗੱਲਬਾਤ। ਔਰ ਗੱਲਬਾਤ ਦੇ ਵਿੱਚ ਮੇਰੇ ਨਾਲ ਅੱਜ ਸਪੈਸ਼ਲ ਤੌਰ ਤੇ ਜੁੜੇ ਨੇ ਡਾਕਟਰ ਤਰਲੋਚਨ ਸਿੰਘ, psychologist ਨੇ ਲੁਧਿਆਣੇ ਤੋਂ, ਔਰ ਸਮੇਂ-ਸਮੇਂ ਤੇ ਉਹ ਜਿੱਥੇ ਵਿਦਿਆਰਥੀਆਂ ਨਾਲ ਕਾਉਂਸਲਿੰਗ ਕਰਦੇ ਰਹਿੰਦੇ ਨੇ, ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਜਾਂਦੇ ਰਹਿੰਦੇ ਨੇ, ਉੱਥੇ ਇਹ ਆਪਣੇ ਹਸਪੀਟਲ ਦੇ ਵਿੱਚ ਵੀ ਵੱਖਰੇ ਤੌਰ ਤੇ ਕਾਉਂਸਲਿੰਗ ਕਰਦੇ ਰਹਿੰਦੇ ਨੇ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ,
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸੁਣਨ ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ ਹਰਜਿੰਦਰ ਜੀ।
ਠੀਕ ਠਾਕ ਹੋ?
ਬਿਲਕੁਲ ਠੀਕ, ਬਹੁਤ ਵਧੀਆ।
ਅੱਜ ਦੀ ਗੱਲਬਾਤ ਵਾਕਈ ਬਹੁਤ ਖਾਸ ਹੈ ਔਰ ਮੇਰੇ ਲਈ ਇਸ ਕਰਕੇ ਖਾਸ ਆ ਵੀ ਮੇਰਾ ਵਿਦਿਆਰਥੀਆਂ ਨਾਲ ਵਾਹ ਪੈਂਦਾ ਰਹਿੰਦਾ, ਬੱਚਿਆਂ ਤੋਂ ਲੈ ਕੇ ਵੱਡੀ ਉਮਰ ਤੱਕ ਹਰ ਇੱਕ ਦਾ ਮੀਡੀਆ ਦੇ ਵਿੱਚ ਵਾਹ ਪੈਂਦਾ।
ਹੂੰ ਹੂੰ
ਮੈਂ ਬਹੁਤ ਸਾਰੇ ਸੁਭਾਅ ਨੋਟ ਕਰਦਾ ਤੇ ਕਈ ਵਾਰ ਤਾਂ ਆਪਦੇ ਮਨ ਦੇ ਵਿੱਚ ਵੀ ਇੱਕ ਖਿਆਲ ਆਉਂਦੇ ਆ ਵੀ ਯਾਰ ਇਹ ਬੰਦਾ ਇਸ ਤਰੀਕੇ ਨਾਲ ਕਿਉਂ ਗੱਲ ਕਰ ਗਿਆ, ਇਹ ਬੰਦਾ ਇਸ ਤਰੀਕੇ ਨਾਲ ਕਿਉਂ ਗੱਲ ਕਰ ਗਿਆ, ਇਹਨੂੰ ਕੋਈ ਪ੍ਰੋਬਲਮ ਤਾਂ ਨਹੀਂ।
ਬਿਲਕੁਲ। ਹੂੰ ਹਾਂ
ਜੇ ਆਪਾਂ As a psychologist ਮੈਂ ਜਾਣਨਾ ਚਾਹਾਂ, ਮਨੁੱਖੀ ਸੁਭਾਅ ਕੀ ਆ?
ਹੂੰ ਹੂੰ ਬਿਲਕੁਲ। ਦੇਖੋ, ਤੁਸੀਂ ਗੱਲ ਕਰੀਏ ਮੈਂਟਲ ਹੈਲਥ, ਮਨੁੱਖੀ ਸੁਭਾਅ ਦੀ। ਮੈਂਟਲ ਹੈਲਥ ਸੁਣਨ ਨੂੰ ਐਂ ਲੱਗਦਾ ਕਿ ਮਾਨਸਿਕ ਸਿਹਤ ਸ਼ਾਇਦ ਪਾਗਲਪਣ ਜਾਂ ਕੋਈ ਰੋਗਾਂ ਨਾਲ ਲਿੰਕਡ।
ਹੂੰ ਹੂੰ
ਮੈਂਟਲ ਹੈਲਥ ਬਹੁਤ ਜ਼ਰੂਰੀ ਹੈ।
ਬਿਲਕੁਲ।
ਇਨਫੈਕਟ ਸਰੀਰਕ ਸਿਹਤ ਨਾਲੋਂ ਵੀ ਜ਼ਰੂਰੀ ਮੈਂਟਲ ਹੈਲਥ ਆ।
ਹੂੰ
ਡਬਲਿਊ ਐਚ ਓ ਵਰਗੀਆਂ ਸੰਸਥਾਵਾਂ ਇਹ ਕਹਿੰਦੀਆਂ ਨੇ ਕਿ no health without mental health.
ਬਿਲਕੁਲ।
ਤੁਹਾਡੀ ਸਰੀਰਕ ਸਿਹਤ ਦਾ ਕੋਈ ਸਾਰਥਕਤਾ ਨਹੀਂ ਜੇ ਤੁਸੀਂ ਜਿੱਡੇ ਮਰਜ਼ੀ ਮਸਕੂਲਰ ਹੋ, ਜਿੱਡੇ ਮਰਜ਼ੀ ਤੰਦਰੁਸਤ ਹੋ, ਸਟਰੋਂਗ ਹੋ, ਜੇ ਤੁਸੀਂ ਮਾਨਸਿਕ ਤੌਰ ਤੇ ਸਟਰੋਂਗ ਨਹੀਂ ਹੈਗੇ।
ਹੂੰ
ਇਸ ਕਰਕੇ ਮਾਨਸਿਕ ਸਿਹਤ ਦੀ ਬਹੁਤ ਇੰਪੋਰਟੈਂਸ ਹੈ।
ਹੂੰ
ਮਾਨਸਿਕ ਸਿਹਤ ਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਕੋਈ ਮਾਨਸਿਕ ਰੋਗ ਨਹੀਂ ਹੋਣਾ ਚਾਹੀਦਾ।
ਹੂੰ
ਮਾਨਸਿਕ ਸਿਹਤ ਦਾ ਮਤਲਬ ਹੈ ਕਿ ਤੁਹਾਡੀ ਕੰਮਕਾਜ ਦੀ ਲਾਈਫ, ਤੁਹਾਡੀ ਪਰਸਨਲ ਲਾਈਫ, ਤੁਹਾਡੀ ਡਿਸੀਜਨ, ਤੁਹਾਡੇ ਫੈਸਲਾ ਲੈਣ ਦੀ ਸ਼ਕਤੀ, ਤੁਹਾਡੀ ਇੱਕ ਦੂਸਰੇ ਨਾਲ ਡੀਲ ਕਰਨ ਦੀ ਜਿਹੜੀ ਕਪੈਸਿਟੀ ਹੈ, ਜਿਹੜੀ ਸਕਿੱਲ ਨੇ, ਉਹ ਹਰ ਇੱਕ ਇੰਨੀ ਏਵਨ ਹੋਵੇ ਕਿ ਜਿਹਦੇ ਨਾਲ ਤੁਸੀਂ ਜਾ ਰਹੇ ਹੋ, ਅਗਲਾ ਬੰਦਾ ਮਿਲ ਕੇ ਕਹੇ ਕਿ ਯਾਰ ਕਮਾਲ, ਸਵਾਦ ਆ ਗਿਆ ਬੰਦੇ ਨੂੰ ਮਿਲ ਕੇ।
ਹੂੰ ਹੂੰ ਬਿਲਕੁਲ।
ਇਹ ਨਾ ਹੋਵੇ ਵੀ ਅਗਲਾ ਤੁਹਾਨੂੰ ਦੇਖ ਕੇ ਕਹੇ ਕਿ ਯਾਰ ਇਹ ਕਿੱਧਰੋਂ ਆ ਗਿਆ।
ਹੂੰ
it means ਕੋਈ ਨਾ ਕੋਈ ਤੁਹਾਡੇ ਸੁਭਾਅ 'ਚ, ਤੁਹਾਡੇ ਵਿਵਹਾਰ 'ਚ ਇਹੋ ਜਿਹੀ ਚੀਜ਼ ਆ ਜਿਹੜੀ ਆਲੇ ਦੁਆਲੇ ਮਾਹੌਲ ਨੂੰ ਨੈਗੇਟਿਵ ਕਰਦੀ ਹੈ ਔਰ ਦੂਜੇ ਲੋਕਾਂ ਨੂੰ ਤੁਹਾਡੇ ਤੋਂ ਪਰਾਂ ਧੱਕਦੀ ਹੈ।
ਹੂੰ
ਇਹ ਚਿੰਨ੍ਹ ਨੇ ਕਿ ਤੁਸੀਂ ਮਾਨਸਿਕ ਤੌਰ ਤੇ ਤੰਦਰੁਸਤ ਨਹੀਂ ਹੈਗੇ। ਜ਼ਰੂਰੀ ਨਹੀਂ ਕਿ ਤੁਹਾਨੂੰ depression ਆ, ਐਂਗਜ਼ਾਇਟੀ ਆ। ਤੁਹਾਡੀਆਂ ਆਦਤਾਂ, ਤੁਹਾਡਾ ਆਲਾ ਦੁਆਲਾ, ਤੁਹਾਡਾ ਮਿਲਣਸਾਰ ਨੀਤੀ, ਤੁਹਾਨੂੰ ਕਿੰਨੇ ਲੋਕ ਜਿਨ੍ਹਾਂ 'ਚ ਰਹਿੰਦੇ ਹੋ, ਉਸ ਮਾਹੌਲ 'ਚ ਤੁਸੀਂ ਕਿੰਨੇ ਕੁ ਪੋਜ਼ੀਟਿਵ ਹੋ ਔਰ ਕਿੰਨੀ ਕੁ ਇਫੈਕਟਿਵਨੈਸ ਤੇ ਕਿੰਨੀ ਕੁ ਕਾਰਗੁਜ਼ਾਰੀ ਤੁਹਾਡੀ ਸਾਹਮਣੇ ਆਉਂਦੀ ਆ, ਆਊਟਕਮ ਕੀ ਆ, ਇਹ ਸਾਰੀਆਂ ਚੀਜ਼ਾਂ ਮਾਨਸਿਕ ਸਿਹਤ ਨਾਲ ਜੁੜੀਆਂ ਹੋਈਆਂ
ਹੂੰ ਅ- ਅਗਲੇ ਸਵਾਲਾਂ ਤੇ ਜਾਣ ਤੋਂ ਪਹਿਲਾਂ, ਤੁਸੀਂ psychologist ਹੋ, ਅਸੀਂ ਅਕਸਰ ਸੁਣਦੇ ਹੁੰਨੇ ਆ, ਬਹੁਤ ਸਾਰੇ ਦੋਸਤ ਮਿੱਤਰ ਹੈ ਜਿਹਨੇ, ਯਾਰ ਮੈਂ ਅੱਜ ਕੱਲ੍ਹ ਨਾ ਥੋੜਾ ਠੀਕ ਨਹੀਂ ਚੱਲ ਰਿਹਾ, ਕਿਸੇ psychologist ਦੀ ਮੈਨੂੰ ਲੋੜ ਹੈ, ਮੈਂ ਜਾਵਾਂਗਾ ਉਹਦੇ ਕੋਲ।
ਨੇ। ਜੀ ਜੀ ਹਾਂ, ਬਿਲਕੁਲ।
ਇੱਕ ਹੋਰ ਸ਼ਬਦ ਕਹਿੰਦੇ ਸਾਈਕੈਟ੍ਰਿਕ, ਹਾਂ ਵੀ ਮੈਨੂੰ ਉਸ ਦੀ ਜ਼ਰੂਰਤ ਹੈ ਯਾਰ, ਮੈਂ ਕਾਉਂਸਲਿੰਗ।
ਸਾਈਕੈਟ੍ਰਿਸਟ, ਹਾਂ ਹਾਂ।
ਦੋਨਾਂ 'ਚ ਕੀ ਫਰਕ ਹੈ ਜਾਂ ਦੋਨੇ ਇੱਕੋ ਹੀ ਆ?
ਦੇਖੋ, ਕੰਮ ਆਲਮੋਸਟ ਮਿਲਦਾ ਜੁਲਦਾ ਹੀ ਹੈ, ਪਰ ਜਿਹੜੇ ਸਾਈਕੈਟ੍ਰਿਸਟ ਨੇ ਉਹ ਮੈਡੀਕਲ ਬੈਕਗ੍ਰਾਉਂਡ ਤੋਂ ਨੇ, M B B S, M D ਜਾਂ ਮੈਡੀਕਲ ਪੜ੍ਹਾਈ ਕਰਕੇ ਮਾਨਸਿਕ ਰੋਗਾਂ ਦਾ ਇਲਾਜ ਕਰਦੇ ਨੇ ਥਰੂ ਮੈਡੀਕਲ ਟਰੀਟਮੈਂਟ, ਜਿਹਦੇ 'ਚ ਦਵਾਈਆਂ ਜਾਂ ਹੋਰ ਮੈਡੀਕਲ ਚੀਜ਼ਾਂ ਨੇ।
ਹੂੰ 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 ਹੂੰ
ਜਿੱਥੇ ਤੱਕ psychologist ਦੀ ਗੱਲ ਆ, ਇਹ ਮੈਡੀਕਲ ਬੈਕਗ੍ਰਾਉਂਡ ਤੋਂ ਨਹੀਂ ਹੁੰਦੇ, ਪੜ੍ਹਦੇ ਜ਼ਰੂਰ ਨੇ, ਪਰ ਇਹਨਾਂ ਦਾ ਜਿਹੜਾ ਮੇਨ ਕੰਮ ਆ ਉਹ ਸਾਡੇ ਸੋਚ ਨੂੰ ਸਮਝਣਾ, ਅੰਡਰਸਟੈਂਡ ਕਰਨਾ, ਸਾਡੇ ਭਾਵਨਾਵਾਂ ਤੇ ਇਮੋਸ਼ਨਸ ਨੂੰ ਅੰਡਰਸਟੈਂਡ ਕਰਕੇ ਸਿਰਫ ਗੱਲਬਾਤ ਨਾਲ, ਜਿਹਨੂੰ ਅਸੀਂ ਕਾਉਂਸਲਿੰਗ, ਥੈਰੇਪੀ, ਗੱਲਬਾਤ ਕਹਿੰਦੇ ਆ, ਸਾਡੇ ਦਿਨਚਰਿਆ 'ਚ, ਲਾਈਫ ਸਟਾਈਲ ਦੇ ਵਿੱਚ ਕੁਝ ਚੇਂਜਸ ਕਰ ਦੇਣੇ ਆ, ਸਾਡੀਆਂ ਆਦਤਾਂ ਨੂੰ ਪਹਿਚਾਣ ਕੇ ਕਿ ਇਹ ਤੁਹਾਡੇ ਜਿਹੜੇ ਲੱਛਣ ਨੇ ਜਾਂ ਤੁਹਾਡੇ ਐਕਸ਼ਨ ਨੇ, ਇਹ ਤੁਹਾਨੂੰ ਬਿਮਾਰੀ ਵੱਲ ਲੈ ਕੇ ਜਾ ਰਹੇ ਨੇ, ਉਹਨਾਂ ਨੂੰ ਪਹਿਚਾਣ ਕੇ ਉਹਨਾਂ ਨੂੰ ਕਿਵੇਂ ਕਾਬੂ ਪਾਇਆ ਜਾਵੇ, ਇਸ ਤਰ੍ਹਾਂ ਦੀਆਂ ਟ੍ਰੇਨਿੰਗਸ ਕਰਦੇ ਨੇ, ਜਿਹਦੇ 'ਚ ਇੰਡੀਵਿਜੂਅਲੀ ਇੱਕ ਨਾਲ ਇੱਕ ਬੈਠ ਕੇ ਜਾਂ ਫੈਮਿਲੀ ਲੈਵਲ ਤੇ ਜਾਂ ਗਰੁੱਪ ਲੈਵਲ ਤੇ ਇਹ ਟ੍ਰੇਨਿੰਗ, ਕਾਉਂਸਲਿੰਗ, ਥੈਰੇਪੀ ਸਿਰਫ ਇਸੇ ਚੀਜ਼ ਨਾਲ ਹੀ ਤੁਹਾਡਾ ਇਲਾਜ ਕਰਦੇ ਨੇ।
ਹੂੰ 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 ਹੂੰ
ਸੋ ਸਾਈਕੈਟ੍ਰਿਸਟ ਸਿਰਫ ਮੈਡੀਕਲ ਜਾਂ ਫਿਰ ਹੋਰ ਦਵਾਈਆਂ ਜਾਂ ਮੈਡੀਕਲ ਟਰੀਟਮੈਂਟ, ਇਹ ਫਰਕ ਆ। ਸੋ ਇੱਥੋਂ ਇਹ ਪਤਾ ਲੱਗਦਾ ਕਿ ਜਦੋਂ ਪ੍ਰੋਬਲਮ ਸ਼ੁਰੂ ਹੁੰਦੀ ਹੈ, ਮਾਈਲਡ ਤੋਂ ਮੋਡਰੇਟ ਆ, ਸ਼ੁਰੂਆਤੀ ਦੌਰ ਦੇ ਵਿੱਚ ਤੁਹਾਨੂੰ ਦਵਾਈ ਜਾਂ ਕਿਸੇ ਮੈਡੀਕਲ ਟਰੀਟਮੈਂਟ ਦੀ ਜ਼ਰੂਰਤ ਵੀ ਨਹੀਂ ਪੈਣੀ ਜੇ ਤੁਸੀਂ ਸਹੀ ਸਮੇਂ ਤੇ ਇਸ ਪ੍ਰੋਬਲਮਾਂ ਦਾ ਹੱਲ ਲੱਭਣ ਵਾਸਤੇ psychologist ਕੋਲ ਜਾਓਗੇ।
ਹੂੰ
ਔਰ ਜੇ ਕਿਤੇ ਲੇਟ ਹੋ ਗਏ, ਸਮਾਂ ਖੁੰਝ ਗਿਆ, ਲੇਟ ਹੋ ਗਏ, ਫਿਰ ਤਾਂ ਤੁਹਾਨੂੰ ਦਵਾਈਆਂ ਹੀ ਖਾਣੀਆਂ ਪੈਣਗੀਆਂ, ਕਿਉਂਕਿ ਪ੍ਰੋਬਲਮ ਹੈ ਜਿਹੜੀ ਹੋਰ ਗੰਭੀਰ ਹੋ ਜਾਂਦੀ ਹੈ।
ਹੂੰ ਬਤੌਰ ਡਾਕਟਰ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਤੁਹਾਨੂੰ ਹਰ ਉਮਰ ਵਰਗ ਦੇ ਤੁਹਾਨੂੰ ਪੇਸ਼ੈਂਟ ਮਿਲਦੇ ਹੋਣੇ ਆ, ਲੋਕ ਮਿਲਦੇ ਹੋਣੇ ਆ।
ਹੂੰ ਜੀ ਹੂੰ
ਕਿਹੜੀਆਂ ਮੇਨ ਮੇਨ ਉਹ ਗੱਲਾਂ ਨੇ ਜਿਹੜੀਆਂ ਤੁਸੀਂ ਨੋਟ ਕੀਤੀਆਂ ਵੀ ਇਹ ਇਸ ਨੂੰ ਇਹ ਬੰਦਾ ਇੱਕ ਸਾਈਕੀ ਕੇਸ ਬਣਦਾ ਜਾ ਰਿਹਾ ਹੈਗਾ?
ਹੂੰ ਹਾਂ, ਦੇਖੋ, ਜਿਸ ਤਰ੍ਹਾਂ ਦਾ ਦੌਰ, ਜ਼ਮਾਨਾ ਔਰ ਟਾਈਮ ਆ ਗਿਆ, ਬਹੁਤ ਫਾਸਟ ਪੇਸਡ ਐਨਵਾਇਰਮੈਂਟ ਆ, ਹਰ ਪਾਸੇ ਦੌੜ ਆ।
ਹੂੰ
ਉੱਪਰੋਂ ਸਾਡੇ ਹੱਥ ਦੇ ਵਿੱਚ ਫੋਨ, ਡਿਵਾਈਸਿਸ ਨੇ, ਜਿੱਥੇ ਸਾਨੂੰ ਦੁਨੀਆ ਮੁੱਠੀ 'ਚ ਇੱਕ ਤਰ੍ਹਾਂ ਦੀ ਆਈ ਹੋਈ ਆ।
ਹੂੰ ਹੂੰ ਬਿਲਕੁਲ।
ਇੰਟਰਨੈਟ 'ਤੇ ਤੁਸੀਂ ਇਹੋ ਜਿਹੀਆਂ ਨਵੀਆਂ ਚੀਜ਼ਾਂ ਦੇਖ ਰਹੇ ਹੋ, ਰੋਜ਼ਮੱਰਾ ਦੀ ਇੰਨੀ ਇਨਫੋਰਮੇਸ਼ਨ ਆਉਂਦੀ ਹੈ ਕਿ ਅਸੀਂ ਸੂਚਨਾਵਾਂ ਨਾਲ ਓਵਰਲੋਡਡ ਹੋਏ ਹੋਏ ਹਾਂ।
ਬਿਲਕੁਲ।
ਔਰ ਇਹ ਸਾਰੀ ਸੂਚਨਾ ਨੂੰ ਪ੍ਰੋਸੈਸ ਕਰਦੇ ਕਰਦੇ ਕੋਈ ਵੀ ਆਮ ਸਧਾਰਨ ਵਿਅਕਤੀ ਦਾ ਸਿਸਟਮ ਹੈ ਜਿਹੜਾ ਉਹ ਡਾਵਾਂਡੋਲ ਹੋ ਹੀ ਜਾਊਗਾ।
ਬਿਲਕੁਲ।
ਉਹ ਕਿਹੜੀ ਚੀਜ਼ ਨੂੰ ਪ੍ਰੋਸੈਸ ਕਰੇ, ਕਿਹੜੀ ਨੂੰ ਮੰਨੇ, ਕਿਹੜੀ ਨੂੰ ਨਾ ਮੰਨੇ, ਇਹਨੂੰ ਬੜਾ ਔਖਾ ਹੋ ਜਾਂਦਾ।
ਹੂੰ ਹੂੰ ਹੂੰ
ਔਰ ਫਿਲਟਰ ਕੋਈ ਨਹੀਂ ਵੀ ਕੀ ਸਹੀ ਹੈ, ਕੀ ਨਹੀਂ। ਕਿੰਨੇ ਚੈਨਲ ਨੇ, ਨਿਊਜ਼ਿਸ ਦੇਖ ਲਓ, ਕਿਹੜੀ ਸੱਚ ਹੈ, ਕਿਹੜੀ ਝੂਠ ਆ, ਕਿਸੇ ਨੂੰ ਨਹੀਂ ਪਤਾ। ਔਰ ਗੂਗਲ ਦਾ ਐਕਸੈਸ ਹੋਣ ਕਰਕੇ ਤੁਸੀਂ ਹਰ ਚੀਜ਼ ਨੂੰ ਫਟਾਫਟ ਗੂਗਲ ਕਰਕੇ, ਉਹ ਗੂਗਲ ਦਾ ਕੰਮ, ਉਹ ਚੰਗੀਆਂ ਮਾੜੀਆਂ ਚੀਜ਼ਾਂ ਸਾਰੀਆਂ ਦਿੰਦੇ ਹੋ, ਉਹਨੂੰ ਕਿਵੇਂ ਪ੍ਰੋਸੈਸ ਕਰਨਾ ਕੁਝ ਨਹੀਂ ਪਤਾ।
ਸਭ ਕੁਝ ਲੋਡ ਕਰਦਾ ਜਾਂਦਾ। ਹੂੰ
ਸੋ ਇਹੋ ਜਿਹੀਆਂ ਚੀਜ਼ਾਂ ਦੇ ਵਿੱਚ ਹਰ ਵਰਗ ਆਪਣੇ ਲੈਵਲ 'ਤੇ ਡਿਸਟਰਬ ਆ।
ਹੂੰ
ਬੱਚਿਆਂ ਦੀਆਂ ਗੱਲ ਕਰੋ, ਬੱਚਿਆਂ ਦੀਆਂ ਬਹੁਤ ਸਾਰੀਆਂ ਪ੍ਰੋਬਲਮਾਂ ਜਿਨ੍ਹਾਂ ਨੂੰ ਅਸੀਂ ਵਿਵਹਾਰਕ ਸਮੱਸਿਆਵਾਂ, ਬਿਹੇਵੀਅਰਲ ਪ੍ਰੋਬਲਮਸ ਕਹਿੰਦੇ ਹਾਂ, ਜਿਹਦੇ ਵਿੱਚ ਬੱਚੇ ਹਾਈਪਰ ਐਕਟਿਵ, ਗੱਲ ਨਾ ਮੰਨਣਾ, ਝੂਠ ਬੋਲਣਾ, ਚੋਰੀ ਕਰਨਾ, ਸਕੂਲ ਨਾ ਜਾਣਾ, ਇੱਕ ਜਗ੍ਹਾ 'ਤੇ ਟਿਕਣਾ ਨਾ, ਸਾਰਾ ਸਾਰਾ ਦਿਨ ਫੋਨ 'ਤੇ, ਮੋਬਾਇਲ 'ਤੇ ਗੇਮਾਂ ਖੇਡ ਦੇਣਾ, ਈਵਨ ਪੋਰਨ ਦੇਖਣਾ, ਔਨਲਾਈਨ ਗੇਮਾਂ ਦੀ ਉਹ ਸਬਸਕ੍ਰਿਪਸ਼ਨ ਕਰਨਾ।
ਹੂੰ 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 ਹੂੰ
ਤਾਂ ਇਸੇ ਤਰ੍ਹਾਂ ਵੱਡਿਆਂ ਦੇ ਵਿੱਚ ਵੀ ਬਹੁਤ ਸਾਰੀਆਂ ਪ੍ਰੋਬਲਮਾਂ, ਆਪਸੀ ਰਿਸ਼ਤੇ, ਰਿਲੇਸ਼ਨਸ਼ਿਪ, ਐਂਗਰ, ਪੇਸ਼ੈਂਸ ਦੀ ਕਮੀ, ਐਂਗਜ਼ਾਇਟੀ, ਆਉਣ ਵਾਲੇ ਸਮੇਂ ਤੋਂ ਡਰ ਲੱਗਣਾ, ਇਹ ਲੱਗਣਾ ਕਿ ਪਤਾ ਨਹੀਂ ਕੀ ਹੋ ਜੂ, ਇਹ ਨਾ ਹੋ ਜੇ, ਵਾਹ ਨਾ ਹੋ ਜੇ, ਜਿਹਨੂੰ ਐਂਗਜ਼ਾਇਟੀ ਕਹਿੰਦੇ ਆ।
ਹੂੰ
ਆਬਸੈਸਿਵ ਬੰਦੇ ਹੋ ਜਾਂਦੇ ਨੇ, ਜਿਹਨੂੰ ਓ ਸੀ ਡੀ ਕਹਿੰਦੇ ਆ, ਬਾਰ-ਬਾਰ ਹੱਥ ਧੋਈ ਜਾਣਾ, ਇੱਕ ਹੀ ਚੀਜ਼ਾਂ, ਕੁੰਡੇ ਜਿੰਦੇ ਚੈੱਕ ਕਰੀ ਜਾਣਾ, ਵਹਿਮ ਹੋਈ ਜਾਣਾ, ਟਾਕੀਆਂ ਚੈੱਕ ਕਰੀ ਜਾਣਾ, ਇੱਕ ਇੱਕ ਚੀਜ਼ ਚੈੱਕ ਕਰੀ ਜਾਣਾ, ਬਾਰ-ਬਾਰ ਪੁੱਛੀ ਜਾਣਾ।
ਹੂੰ ਅੱਛਾ।
ਇਸੇ ਤਰ੍ਹਾਂ ਫੀਮੇਲਸ ਦੇ ਪ੍ਰੋਬਲਮਾਂ ਨੇ, ਐਂਗਜ਼ਾਇਟੀ, depression, ਰਿਲੇਸ਼ਨਸ਼ਿਪ ਦੇ ਇਸ਼ੂਜ਼ ਨੇ, ਮਿਸਟਰਸਟ ਦੇ ਇਸ਼ੂ ਨੇ, ਇੱਕ ਦੂਸਰੇ ਇਤਬਾਰ ਨਾ ਰਹਿਣਾ, ਸਾਰਾ ਦਿਨ ਫੋਨ 'ਤੇ ਲੱਗੇ ਕਰਨ, ਦੂਸਰੇ ਸਾਥੀ ਨੂੰ ਇਹ ਹੋਣਾ ਵੀ ਪਤਾ ਨਹੀਂ ਕਿੱਥੇ ਗੱਲਾਂ ਕਰਦਾ, ਜਾਂ ਕੋਈ ਬਾਹਰ ਕੋਈ ਇਹਨਾਂ ਦਾ ਕੋਈ ਆਪਸ 'ਚ ਐਕਸਟਰਾ ਰਿਲੇਸ਼ਨ ਨਾ ਹੋ ਗਿਆ ਹੋਵੇ, ਵਿਸ਼ਵਾਸ ਦੀ ਕਮੀ ਨਾ ਹੁੰਦੇ ਹੋਏ ਵੀ ਟਰਸਟ ਨਾ ਰਹਿਣਾ, ਸਸਪੀਸ਼ੀਅਸਨੈਸ, ਡਾਊਟ। ਔਰ ਬੁਢਾਪੇ ਦੇ ਵਿੱਚ ਇਕੱਲਾਪਣ, ਉਹਨਾਂ ਨੂੰ ਲੱਗਣਾ ਕਿ ਮੈਂ ਇਕੱਲਾ ਰਹਿ ਗਿਆ, ਬੱਚੇ ਨਹੀਂ ਹੈਗੇ, ਲੋਨਲੀ ਆ, ਸਾਰੀ ਜ਼ਿੰਦਗੀ ਉਹ ਕੰਮ ਕਰਦੇ ਨੇ, ਰਿਟਾਇਰਮੈਂਟ ਤੋਂ ਬਾਅਦ ਉਹਨਾਂ ਨੂੰ ਡਿਪਰੈਸਿਵ, depression ਵਰਗੀਆਂ ਚੀਜ਼ਾਂ, ਉਦਾਸੀ। ਮਤਲਬ ਕੀ ਹੋ ਗਿਆ ਕਿ ਹਰ ਵਰਗ 'ਚ ਆਪਣੀਆਂ ਪ੍ਰੋਬਲਮਾਂ ਨੇ। ਪਰ ਫਿਰ
ਡਾਕਟਰ ਸਾਹਿਬ, ਤੁਹਾਡੀ ਗੱਲ ਜੀ ਸੁਣ ਕੇ ਮੈਂ ਡਰਨ ਜਿਹੇ ਲੱਗ ਗਿਆ ਵੀ ਇਹਨਾਂ ਚੀਜ਼ਾਂ ਨਾਲ ਤਾਂ ਰੋਜ਼ਮਰਾ ਵਾਹ ਪੈਂਦਾ।
ਹੂੰ ਬਿਲਕੁਲ ਰੋਜ਼ਮਰਾ ਵਾਹ ਪੈਂਦਾ। ਔਰ ਜਦੋਂ ਅਸੀਂ ਇਹ ਦੱਸਾਂਗੇ, ਤੁਹਾਨੂੰ ਐਂ ਲੱਗਦਾ ਫਿਰ ਤਾਂ ਸਾਰੇ ਹੀ ਬਿਮਾਰ ਨੇ, ਹਰ ਬੰਦਾ ਬਿਮਾਰ ਆ।
ਸਾਰੇ ਬਿਮਾਰ ਨੇ, ਸਹੀ ਗੱਲ ਆ।
ਇਸ ਮੇਰਾ ਕਹਿਣ ਤੋਂ ਭਾਵ ਇਹ ਆ ਕਿ ਬਿਮਾਰੀ ਦਾ ਮਤਲਬ ਇਹ ਆ ਕਿ ਜਦੋਂ ਤੁਸੀਂ ਇੰਨੇ ਜ਼ਿਆਦਾ ਇਨਕੈਪੇਬਲ ਔਰ ਡਿਸੇਬਲ ਹੋ ਗਏ ਕਿ ਹੁਣ ਆਪਣਾ ਰੋਜ਼ਮਰਾ ਦਾ ਕੰਮ ਕਰ ਨਹੀਂ ਪਾ ਰਹੇ, ਉਸ ਸੁਭਾਅ ਕਰਕੇ ਤੁਹਾਡੀ ਦਿੱਕਤਾਂ ਆਉਣ ਲੱਗ ਗਈਆਂ।
ਹੂੰ ਹੂੰ
ਜਿਵੇਂ ਫੋਨ ਆ, ਫੋਨ ਮੈਂ ਵੀ ਚਲਾਉਣਾ, ਤੁਸੀਂ ਵੀ ਚਲਾਉਂਦੇ, ਸਾਰੇ ਚਲਾਉਂਦੇ, ਫੋਨ ਬਿਨਾਂ ਸਰਦਾ ਨਹੀਂ।
ਹੂੰ ਬਿਲਕੁਲ ਨਹੀਂ ਸਰਦਾ।
ਪਰ ਜੇ ਤੁਸੀਂ ਰਾਤ ਨੂੰ ਬੈੱਡ ਤੇ ਪੈ ਕੇ ਦੋ ਦੋ ਘੰਟੇ ਐਵੇਂ ਉਂਗਲੀ ਨਾਲ ਰੀਲਾਂ ਸਕਰੋਲ ਕਰੀ ਜਾਂਦੇ ਹੋ।
ਰੀਲਾਂ ਹੀ ਸਕਰੋਲ ਕਰਦਾ।
ਉਧਰ ਤੁਹਾਡੇ ਪਰਿਵਾਰ ਵਾਲੇ ਆਵਾਜ਼ ਮਾਰਦੇ ਨੇ, ਆ ਜਾ ਬਈ ਰੋਟੀ ਲੱਗ ਗਈ, ਆ ਜਾ ਖਾ ਲਾ।
ਹਾਂ
ਤੁਸੀਂ ਕਹਿ ਰਹੇ ਹੋ ਹਾਂ ਬਸ ਆ ਗਿਆ, ਹਾਂ ਬਸ ਆ ਗਿਆ।
ਹੂੰ
ਦੋ ਦੇਖਣੀਆਂ ਦੋ ਰੀਲਾਂ ਸੀ, ਪਰ ਕਦੋਂ ਘੰਟਾ ਲੰਘ ਗਿਆ ਤੁਹਾਨੂੰ ਪਤਾ ਨਹੀਂ ਲੱਗਿਆ।
ਇੱਕ ਘੰਟਾ, ਦੋ ਘੰਟੇ ਹਾਂ
it means ਤੁਹਾਡੀ ਜਿਹੜੇ ਰਿਸ਼ਤੇ ਨਾਤੇ, ਤੁਹਾਡਾ ਕੰਮਕਾਜ, ਤੁਹਾਡਾ ਡਿਸਪਲਿਨ ਲਾਈਫ ਦਾ ਵਿਗੜਨ ਲੱਗ ਗਿਆ। ਹੁਣ ਤੁਹਾਨੂੰ ਮਦਦ ਦੀ ਲੋੜ ਆ। ਹੁਣ ਇਹ ਸਧਾਰਨ ਆਦਤ ਨਹੀਂ ਰਹੀ, ਇਹ ਰੋਗ ਵੱਲ ਨੂੰ ਜਾ ਰਹੀ ਹੈ।
ਹੂੰ
ਔਰ ਇਹੋ ਜਿਹੀਆਂ ਚੀਜ਼ਾਂ ਹੀ ਮਾਨਸਿਕ ਰੋਗੀ ਬਣਾਉਂਦੀਆਂ ਨੇ।
ਹੂੰ
ਮਾਨਸਿਕ ਰੋਗੀ depression, ਐਂਗਜ਼ਾਇਟੀ ਹੋਣ ਦਾ ਮਤਲਬ ਇਹ ਨਹੀਂ ਕਿ ਹਾਂਜੀ ਅਸੀਂ ਕਮਜ਼ੋਰ ਹਾਂ, ਸਾਨੂੰ ਨਹੀਂ ਹੋ ਸਕਦਾ, ਅਸੀਂ ਤਾਂ ਤਕੜੇ ਹਾਂ, ਅਸੀਂ ਤਾਂ ਬਾਈ ਪੰਜਾਬੀ ਹਾਂ, ਅਸੀਂ ਤਾਂ ਆਪਾਂ ਸ਼ਹਿਰੀ ਹਾਂ, ਅਸੀਂ ਤਾਂ ਅਸੀਂ ਤਾਂ ਗ੍ਰੈਜੂਏਟ ਹਾਂ, ਪੋਸਟ ਗ੍ਰੈਜੂਏਟ ਹਾਂ।
ਹੂੰ ਹੂੰ
ਨਹੀਂ, ਮਾਨਸਿਕ ਰੋਗ ਕਦੇ ਵੀ ਕਿਸੇ ਨੂੰ ਵੀ ਹੋ ਸਕਦਾ, ਡਾਕਟਰਾਂ ਨੂੰ ਵੀ ਹੋ ਸਕਦਾ, ਮਜ਼ਦੂਰਾਂ ਨੂੰ ਵੀ ਹੋ ਸਕਦਾ, ਬਿਜ਼ਨਸਮੈਨਾਂ ਨੂੰ ਵੀ ਹੋ ਸਕਦਾ, ਲੇਬਰ ਨੂੰ ਵੀ ਹੋ ਸਕਦਾ।
ਹੂੰ ਹੂੰ ਹੂੰ
ਉਸ ਜਿਹੜਾ ਬੰਦਾ ਆਪਣੀਆਂ ਆਦਤਾਂ ਦੇ ਵਿੱਚ ਇਨਡਿਸਪਲਿਨ ਹੋ ਗਿਆ, ਇਸ ਲੈਵਲ ਦਾ ਹੋ ਗਿਆ ਕਿ ਹੁਣ ਉਹਦੀ ਕੰਮਕਾਜ ਦੀ ਲਾਈਫ, ਪਰਸਨਲ ਲਾਈਫ, ਸਮਾਜਿਕ ਲਾਈਫ, ਇਹ ਤਿੰਨਾਂ ਲੈਵਲ ਤੇ ਹੁਣ ਅਸਰ ਪੈਣਾ ਸ਼ੁਰੂ ਹੋ ਗਿਆ। It means ਤੁਸੀਂ ਹੁਣ ਰੋਗ ਦੀ ਕੈਟਾਗਰੀ 'ਚ ਆ ਗਏ। ਪਰ ਬਹੁਤ ਸਾਰੀਆਂ ਚੀਜ਼ਾਂ ਪਹਿਲਾਂ ਸਾਨੂੰ ਇਹੋ ਜਿਹੇ ਚਿੰਨ੍ਹ ਨੇ, ਨਿਸ਼ਾਨ ਨੇ, ਜਿਨ੍ਹਾਂ ਨੂੰ ਅਸੀਂ ਪਹਿਚਾਣ ਕੇ ਕੁਝ ਰੋਕ ਕਰ ਸਕਦੇ ਹਾਂ ਕਿ ਅਸੀਂ ਹੋਰ ਗੰਭੀਰ ਸਥਿਤੀ 'ਚ ਨਾ ਜਾਈਏ।
ਹੂੰ ਇੱਧਰ ਜਿਹੜੇ ਚਿੰਨ੍ਹ ਨੇ, ਇਹਨਾਂ ਵੱਲ ਜਾਣ ਤੋਂ ਪਹਿਲਾਂ ਮੈਂ ਤੁਹਾਡੀਆਂ ਗੱਲਾਂ ਦੇ ਨਾਲ ਇੱਕ ਗੱਲ ਇੱਕ ਦੋ ਐਡ ਔਨ ਕਰਦਾ।
ਹੂੰ
ਮੈਂ ਇੱਕ ਵਾਰ ਇੱਕ ਨਿਊਜ਼ ਪੜ੍ਹੀ ਸੀ ਅਖਬਾਰ ਦੇ ਵਿੱਚ, ਇੱਕ ਗ੍ਰੈਜੂਏਸ਼ਨ ਲੈਵਲ ਦੀ ਇੱਕ ਲੜਕੀ ਔਰ ਉਹਦੇ ਕੋਲ ਫੋਨ ਸੀ।
ਹੂੰ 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 ਜੀ
ਉਹ ਫੋਨ ਦੀ ਇੰਨੀ ਐਡਿਕਟ ਹੋ ਗਈ ਵੀ ਉਹ ਫੋਨ ਤੋਂ ਬਿਨਾਂ ਰਹਿ ਨਹੀਂ ਸਕਦੀ ਸੀ। ਜਿਵੇਂ ਤੁਸੀਂ ਗੱਲ ਕਹੀ ਵੀ ਪੇਰੈਂਟਸ ਕਹਿੰਦੇ ਰਹਿੰਦੇ ਵੀ ਆ ਖਾਣਾ ਖਾ ਲਾ, ਉਹ ਖਾਣਾ ਖਾਂਦੀ ਵੀ ਨਾਲ ਨਾਲ ਇੱਦਾਂ।
ਹੂੰ ਹਾਂ ਹਾਂ ਬਿਲਕੁਲ ਬਿਲਕੁਲ ਹੂੰ
ਤੇ ਉਹਦੇ ਡੈਡੀ ਨੇ ਉਹਨੂੰ ਇੱਕ ਦਿਨ ਲਈ ਵੀ ਮਤਲਬ ਕਿ ਹਲਕੀ ਜਿਹੀ ਪਨਿਸ਼ਮੈਂਟ ਦੇਣ ਵਾਸਤੇ ਉਹਦਾ ਫੋਨ ਖੋਹ ਲਿਆ ਵੀ ਤੂੰ ਇੱਕ ਦਿਨ ਫੋਨ ਤੋਂ ਬਿਨਾਂ ਰਹਿਣਾ।
ਹੂੰ
ਇਹ ਪੰਜਾਬੀ ਟ੍ਰਿਬਿਊਨ ਦੇ ਵਿੱਚ ਬਕਾਇਦਾ ਇਹ ਨਿਊਜ਼ ਲੱਗੀ ਸੀ।
ਹੂੰ ਜੀ
ਔਰ ਉਹ ਕੁੜੀ ਫੋਨ ਬਿਨਾਂ ਨਹੀਂ ਰਹਿ ਸਕੀ ਔਰ ਗੁੱਸੇ 'ਚ ਆਈ, ਘਰਦਿਆਂ ਨਾਲ ਲੜ ਕੇ ਉਹਨੇ ਆਪਣੀ ਨਸ ਕੱਟ ਲਈ।
ਬਿਲਕੁਲ ਐਵੇਂ ਹੋ ਸਕਦਾ, ਸੌ ਪਰਸੈਂਟ ਐਵੇਂ ਹੋ ਸਕਦਾ। ਜਿਵੇਂ ਤੁਸੀਂ ਕਿਹਾ ਐਡਿਕਸ਼ਨ, ਐਡਿਕਸ਼ਨ ਮੀਨਸ ਨਸ਼ਾ।
ਹੂੰ ਹੂੰ
ਐਡਿਕਸ਼ਨ ਦਾ ਭਾਵ ਜਾਂ ਐਡਿਕਸ਼ਨ ਦਾ ਮਤਲਬ ਸਿਰਫ ਇਹ ਨਹੀਂ ਹੈਗਾ ਵੀ ਕਿਸੇ ਖਾਸ ਪਦਾਰਥ ਦਾ ਸੇਵਨ ਕਰਨਾ।
ਹੂੰ
ਸਾਡਾ ਕੋਈ ਵੀ ਵਿਵਹਾਰ, ਸਾਡਾ ਐਕਸ਼ਨ, ਜਾਂ ਸਾਡੀ ਕੋਈ ਆਦਤ ਜਿਹਦੀ ਵਜ੍ਹਾ ਕਰਕੇ ਅਸੀਂ ਇੰਨੇ ਖੁੱਭ ਜਾਈਏ, ਅਸੀਂ ਉਸ ਨੂੰ ਕਰਨ ਤੋਂ ਬਿਨਾਂ ਨਾ ਰੁਕ ਸਕੀਏ ਔਰ ਕਿਸੇ ਵੀ ਹੱਦ ਤੱਕ ਜਾ ਕੇ ਉਸ ਨੂੰ ਪੂਰਾ ਕਰੀਏ, ਕਿਸੇ ਵੀ ਕੀਮਤ ਤੇ ਕਰੀਏ, ਕੁਝ ਵੀ ਇਗਨੋਰ ਕਰੀਏ, ਪਰ ਉਹ ਕਰਨਾ ਜ਼ਰੂਰੀ ਆ।
ਹੂੰ ਹੂੰ
ਔਰ ਕਰਨ ਤੋਂ ਬਾਅਦ ਪਛਤਾਵਾ ਵੀ ਹੋਵੇ ਯਾਰ ਆ ਮੈਂ ਕਿਆ ਕਰ ਲਿਆ, ਆਹ ਛੱਡ ਨਾ ਹੀ ਕਰਦੇ।
ਹੂੰ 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 ਹੂੰ
ਉਹ ਹਰ ਚੀਜ਼ ਐਡਿਕਸ਼ਨ ਆ। ਇੱਕ ਤਾਂ ਸਬਸਟੈਂਸ ਦੀ, ਪਦਾਰਥ ਦਾ ਸੇਵਨ ਕਰਨਾ ਐਡਿਕਸ਼ਨ ਹੋ ਗਈ।
ਹੂੰ
ਇਹਨਾਂ ਵਿਵਹਾਰ ਦੀ ਤੇ ਆਦਤਾਂ ਦੀ ਐਡਿਕਸ਼ਨ ਨੂੰ ਅਸੀਂ ਕਹਿੰਦੇ ਹਾਂ ਬਿਹੇਵੀਅਰਲ ਐਡਿਕਸ਼ਨ।
ਹੂੰ
ਇਹਦੇ 'ਚ ਬਹੁਤ ਸਾਰੀਆਂ ਕਾਮਨ ਐਡਿਕਸ਼ਨ ਨੇ ਜੋ ਅਸੀਂ ਹਰ ਬੰਦਾ ਕਿਤੇ ਨਾ ਕਿਤੇ ਬਾਰਡਰ ਲਾਈਨ ਤੇ ਜਾਂ ਨੇੜੇ ਲੱਗਿਆ ਹੋਇਆ, ਔਰ ਹੋ ਸਕਦਾ ਕਈ ਸੁਣਨ ਵਾਲੇ ਕਹਿਣ ਕਿ ਮੈਂ ਤਾਂ ਹੋ ਹੀ ਗਿਆ ਐਡਿਕਟ।
ਹੂੰ ਹੂੰ
ਜਿਹਦੇ 'ਚ ਜਿਵੇਂ ਮੋਬਾਈਲ ਦੀ ਐਡਿਕਸ਼ਨ, ਇੰਟਰਨੈਟ ਦੀ ਐਡਿਕਸ਼ਨ, ਸੋਸ਼ਲ ਮੀਡੀਆ ਦੀ ਐਡਿਕਸ਼ਨ, ਪੋਰਨ ਦੇਖਣ ਦੀ ਐਡਿਕਸ਼ਨ, ਸ਼ਾਪਿੰਗ ਦੀ ਐਡਿਕਸ਼ਨ, ਆਨਲਾਈਨ ਸ਼ਾਪਿੰਗ ਦੀ ਐਡਿਕਸ਼ਨ, ਸ਼ੇਅਰ ਮਾਰਕੀਟ ਤੇ ਕੰਮ ਕਰਨ ਦੀ ਐਡਿਕਸ਼ਨ, ਗੈਂਬਲਿੰਗ ਦੀ ਐਡਿਕਸ਼ਨ, ਟ੍ਰੇਡਿੰਗ ਦੀ ਐਡਿਕਸ਼ਨ, ਸੱਟਾ, ਬੈਟਿੰਗ, ਇਹੋ ਜਿਹੀਆਂ ਚੀਜ਼ਾਂ ਦੀ ਐਡਿਕਸ਼ਨ।
ਹੂੰ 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 ਹੂੰ
ਇੱਕ ਮੇਰੇ ਕੋਲ ਆਪਣਾ ਹੀ ਮੇਰਾ ਪੇਸ਼ੈਂਟ ਆਉਂਦਾ, ਕਲਾਇੰਟ ਆ, ਉਹਦੇ ਪਰਿਵਾਰ ਵਾਲੇ ਉਹਨੂੰ ਇਸ ਕਰਕੇ ਲੈ ਕੇ ਆਏ ਕਿ ਉਹ ਪਿਛਲੇ ਛੇ ਮਹੀਨੇ ਤੋਂ ਸਟਾਕ ਮਾਰਕੀਟ, ਸ਼ੇਅਰ ਮਾਰਕੀਟ ਦੇ ਕੋਈ ਦਿਮਾਗ ਦੇ ਵਿੱਚ ਉਹਦੇ ਪੈ ਗਿਆ ਚਸਕਾ।
ਹਾਂ
ਨੌਲੇਜ ਕੋਈ ਨਹੀਂ, ਐਕਸਪੀਰੀਅੰਸ ਕੋਈ ਨਹੀਂ, ਸੁਪਰਵਾਈਜ਼ਨ ਤੇ ਗਾਈਡੈਂਸ ਕੋਈ ਨਹੀਂ। ਉਹ ਬੰਦਾ ਇਸ ਚੀਜ਼ ਵਿੱਚ ਚੱਲ ਇੱਥੇ ਪੈਸੇ ਲਾ ਤੇ ਚੱਲ ਐਸੇ ਪਤੇ, ਕਰੋੜ ਰੁਪਏ ਦੇ ਕਰੀਬ ਉਸ ਬੰਦੇ ਨੇ ਪਿਛਲੇ ਤਿੰਨ ਮਹੀਨਿਆਂ ਦੇ ਵਿੱਚ ਇਨਵੈਸਟ ਕਰਕੇ ਖਰਾਬ ਕਰ ਲਿਆ। ਔਰ ਐਵੇਂ ਤਲਬ ਉੱਠਦੀ ਆ, ਘਰਦਿਆਂ ਨੂੰ ਕਹਿੰਦਾ ਜੀ ਸਿਰਫ ਲਾਸਟ ਦੋ ਲੱਖ ਦੇ ਦਿਓ, ਲਾਸਟ ਤਿੰਨ ਲੱਖ ਦੇ ਦਿਓ, ਇਹ ਇਨਵੈਸਟਮੈਂਟ ਨਾਲ ਸਾਰੇ ਮੈਂ ਪੂਰਾ ਕਰ ਦੂੰਗਾ, ਐਂ ਕਰ ਦੂੰਗਾ। ਇੱਥੇ ਤੱਕ ਨੌਬਤ ਆ ਗਈ ਕਿ ਉਹ ਬਾਹਰੋਂ ਪੈਸੇ ਮੰਗਣ ਲੱਗੇ ਸੀ, ਹੁਣ ਘਰਦੇ ਉਹਨੂੰ ਕੋ ਲੌਕ ਲਾ ਕੇ ਬਾਹਰ ਜਾਣ ਲੱਗੇ ਵੀ ਇਹ ਕਿਸ ਤੋਂ ਮੰਗ ਲੂਗਾ ਪੈਸੇ।
ਸਾਡਾ ਇੱਕ ਦੋਸਤ ਨੂੰ ਆਈ ਪੀ ਐਲ ਦਾ ਬੜਾ ਚਸਕਾ, ਉਹ ਜਦੋਂ ਆਈ ਪੀ ਐਲ ਦੇ ਮੈਚ ਹੁੰਦੇ ਉਹ ਫੋਨ ਕੱਢ ਕੇ ਬਹਿ ਜੂ, ਜੇ ਅਸੀਂ ਚਾਹ ਵੀ ਪੀ ਰਹੇ ਹੋਗੇ ਨਾ, ਆਖੋ ਬਾਈ ਟੀਮ ਬਣਾਈ।
ਹਾਂ ਹਾਂ
ਉਹ ਮੈਂ ਕਹਿੰਦਾ ਯਾਰ ਮੈਂ ਇਹਦੇ 'ਚ ਕੀ ਕਿਵੇਂ ਟੀਮ ਬਣੂ?
ਟੀਮ ਬਣਾ,
ਨਾ ਨਾ ਆਹ ਆਹ ਚੁਣਦੇ ਟੀਮ ਬਣਾ ਦੇ ਤੇ ਅੱਜ ਬਸ ਤੂੰ ਦੇਖੀ ਜਾਈ ਮੈਂ ਪੰਜ ਸੌ ਲਾ ਦੇਣਾਗਾ।
ਹਾਂ ਹਾਂ ਇਹ ਐਡਿਕਸ਼ਨ ਆ। ਜਦੋਂ ਤੁਸੀਂ ਇਸ ਚੀਜ਼ ਤੇ ਰੋਕ ਨਾ ਪਾਓ, ਤੁਹਾਨੂੰ ਅੰਦਰੋਂ ਕੋਈ ਕੰਪੈਲ ਕਰੇ, ਕੋਈ ਧੱਕਾ ਵੱਜੇ ਕਿ ਯਾਰ ਇਹ ਕਰ, ਇੰਨੀ ਅਰਜ ਉੱਠ ਜੇ, ਜਿਹਨੂੰ ਤਲਬ ਕਹਿੰਦੇ ਆ, ਇਹ ਇਸੇ ਤਰ੍ਹਾਂ ਉਸ ਨੂੰ ਰੋਕ ਨਾ ਪਾਵੋ ਬਿਨਾਂ ਕਿਸੇ ਇਸ ਅੰਦਾਜ਼ੇ ਦੇ ਕਿ ਇਹਦੇ ਨਤੀਜੇ ਕੀ ਆਉਣਗੇ, ਤੁਸੀਂ ਉਸ ਚੀਜ਼ ਨੂੰ ਰੋਕ ਨਾ ਪਾਓ, ਇਹ ਐਡਿਕਸ਼ਨ ਆ।
ਹੂੰ
ਔਰ ਸਿਰਫ ਕੁਝ ਖਾਣ ਪੀਣ ਨਾਲ ਨਹੀਂ, ਸਾਡੀਆਂ ਆਦਤਾਂ ਬਹੁਤ ਸਾਰੀਆਂ ਐਡਿਕਸ਼ਨ ਜਿਨ੍ਹਾਂ ਨੂੰ ਅਸੀਂ ਧਿਆਨ ਨਹੀਂ ਦਿੰਦੇ, ਬਹੁਤ ਸਾਰੇ ਇਸ ਤਰ੍ਹਾਂ।
ਡਾਕਟਰ ਸਾਹਿਬ, ਦੋ ਕੁ ਦਹਾਕੇ ਪਿੱਛੇ ਚੱਲਦੇ ਹਾਂ ਆਪਾਂ, ਵੀਹ ਬਾਈ ਸਾਲ ਪਹਿਲਾਂ ਮੈਂ ਬਜ਼ੁਰਗਾਂ ਨੂੰ ਦੇਖਿਆ ਨਿੱਕੇ ਹੁੰਦਿਆਂ, ਤੁਸੀਂ ਵੀ ਦੇਖਿਆ ਹੋਣਾ, ਬਜ਼ੁਰਗਾਂ ਤੇ ਬਹੁਤ ਭੀੜਾਂ ਪੈਂਦੀਆਂ ਸੀ, ਘਰ ਦੇ ਵਿੱਚ ਬਹੁਤ ਸਾਰੀਆਂ ਬਿਮਾਰੀ ਆ ਗਈ, ਪੈਸੇ ਦਾ ਕਿਸੇ ਪਾਸੇ ਕੋਈ ਬੰਨ ਸੁੱਭ ਨਾ ਬਣਨਾ, ਜ਼ਮੀਨ ਵਿਕ ਜਾਣਾ, ਹੋਰ ਕੁਝ ਹੋਣਾ, ਵੱਡੀ ਕੋਈ ਸਮੱਸਿਆ ਆ ਜਾਣੀ, ਉਹ ਡੋਲਦੇ ਨਹੀਂ ਸੀ, ਮਾਨਸਿਕ ਤੌਰ ਤੇ ਸਟਰੋਂਗ ਰਹਿੰਦੇ ਸੀ ਵੀ ਕੋਈ ਗੱਲ ਨਹੀਂ ਯਾਰ।
ਹੂੰ ਜੀ ਹੂੰ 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 ਦੋ ਸਟਰੋਂਗ ਸੀ, ਬਿਲਕੁਲ।
ਉਹ ਇਹ ਕਹਿੰਦੇ ਵੀ ਚੱਲ ਜੇ ਉਹ ਵੇਲਾ ਨਹੀਂ ਰਿਹਾ ਤਾਂ ਆਹ ਵੀ ਨਹੀਂ ਰਹਿਣਾ, ਇਹ ਕਹਿ ਕੇ ਉਹ ਸਤਿਗੁਰ ਦਾ ਭਾਣਾ ਮੰਨ ਕੇ ਤੇ ਅੱਗੇ ਟੱਪਦੇ।
ਆ ਵੀ ਨਹੀਂ ਰਹਿਣਾ, ਹਾਂ
ਹੁਣ ਵਾਲੀ ਪੀੜ੍ਹੀ ਦੇ ਵਿੱਚ ਮੈਂ ਬਹੁਤ ਨੋਟ ਕਰਦਾ, ਛੋਟੀ ਜਿਹੀ ਘਰ ਦੇ ਵਿੱਚ ਭੀੜ ਆ ਜੇ ਡੋਲ ਜਾਂਦੇ ਆ ਬਹੁਤ ਬਹੁਤ ਵਾਰ ਬੱਚੇ।
ਬਿਲਕੁਲ, ਬਹੁਤ ਬੱਚੇ, ਬਿਲਕੁਲ ਬਿਲਕੁਲ।
ਤੁਹਾਡੇ ਕੋਲੇ ਤੁਹਾਡੇ ਬਹੁਤ ਐਕਸਪੀਰੀਅੰਸ ਹੋਣਗੇ ਇਸ ਤਰ੍ਹਾਂ ਦੇ। ਹੁਣ ਕਿੱਥੇ ਮਤਲਬ ਕਿ ਕਮੀ ਆ ਗਈ, ਮੈਂਟਲੀ ਤੌਰ ਤੇ ਸਟਰੋਂਗ ਨਹੀਂ ਰਹੇ, ਈਵਨ ਕਿ ਸਾਡੇ ਬਜ਼ੁਰਗ ਤਾਂ ਬਹੁਤੇ ਪੜ੍ਹੇ ਲਿਖੇ ਵੀ ਨਹੀਂ ਸੀਗੇ।
ਹਾਂ, ਦੇਖੋ, ਇਹਦੇ ਬਹੁਤ ਸਾਰੇ ਫੈਕਟਰ ਨੇ।
ਹੂੰ
ਸਭ ਤੋਂ ਮੇਜਰ ਫੈਕਟਰ ਇਹੀ ਹੈ ਕਿ ਜੋ ਸਾਡਾ ਸਾਰਾ ਸਿਸਟਮ ਚੇਂਜ ਹੋ ਗਿਆ, ਉਹ ਹਰ ਪਾਸੇ ਫਰਕ ਪਿਆ, ਚਾਹੇ ਉਹ ਪਰਿਵਾਰਕ ਦਾ ਤਾਣਾ ਬਾਣਾ, ਜਿਹੜਾ ਸਮਾਜਿਕ ਤਾਣਾ ਬਾਣਾ, ਇਹ ਸਾਰਾ ਚੇਂਜ ਹੋ ਗਿਆ।
ਹੂੰ ਹੂੰ ਹੂੰ
ਉਸ ਤੋਂ ਬਾਅਦ ਜਿਹੜਾ ਵਰਚੁਅਲ ਵਰਲਡ, ਜਿਹਨੂੰ ਆਪਾਂ ਗਲੋਬਲਾਈਜੇਸ਼ਨ ਦਾ ਡਿਜੀਟਲ ਵਰਲਡ ਕਹਿੰਦੇ ਆ, ਕਿ ਮੋਬਾਈਲ ਤੇ ਬਿਨਾਂ ਕਿਤੇ ਜਾਏ ਸਭ ਕੁਝ ਹੀ ਹੱਥ 'ਚ ਆ ਗਿਆ, ਇੰਟਰਨੈਟ ਜਿਹਨੂੰ ਕਹਿੰਦੇ ਆ।
ਹੂੰ ਹੂੰ ਹੂੰ
ਇਸ ਚੀਜ਼ਾਂ ਨਾਲ ਜਿਹੜੀ ਸਾਡੀ ਐਕਸਟਰਾ ਇਨਫੋਰਮੇਸ਼ਨ ਆ ਗਈ, ਜੋ ਸਾਡੀ ਚੀਜ਼ਾਂ ਨੂੰ ਪ੍ਰੋਸੈਸ ਕਰਨ ਦੀ ਸ਼ਮਤਾ ਸੀ, ਉਹ ਸਹੀ ਹੋਣ ਦੀ ਬਜਾਏ ਡਿਸਟਰੈਕਟ ਹੋ ਗਈ।
ਹੂੰ ਹੂੰ ਹੂੰ
ਇੰਨੀਆਂ ਡਿਸਟਰੈਕਸ਼ਨਾਂ ਆ ਗਈਆਂ ਕਿ ਪਹਿਲਾਂ ਪੁਰਾਣੇ ਜ਼ਮਾਨੇ 'ਚ, ਅੱਜ ਤੋਂ ਪੱਚੀ ਸਾਲ ਤੀਹ ਸਾਲ ਪਹਿਲਾਂ ਡਿਸਟਰੈਕਸ਼ਨਾਂ ਨਹੀਂ ਸੀ, ਧਿਆਨ ਭਟਕਣ ਵਾਲੀਆਂ ਚੀਜ਼ਾਂ ਕਿੰਨੀਆਂ ਸੀ, ਬਹੁਤ ਘੱਟ ਸੀ।
ਹੂੰ ਚੀਜ਼ਾਂ ਨਹੀਂ ਸੀ। ਹੂੰ
ਔਰ ਦੂਸਰਾ ਜਿਹੜਾ ਸਾਡਾ ਸਿਸਟਮ ਜੁਆਇੰਟ ਫੈਮਿਲੀ ਦਾ, ਇਕੱਠੇ ਰਹਿਣ ਦਾ, ਰਿਸ਼ਤੇ ਨਾਤੇ ਇੰਨੇ ਮਜ਼ਬੂਤ ਸੀ ਕਿ ਉੱਥੇ ਆਪਾਂ ਇੱਕ ਦੂਸਰੇ ਦੇ ਕਾਉਂਸਲਰ ਖੁਦ ਸੀ।
ਹੂੰ ਹੂੰ ਹੂੰ
ਇੱਕ ਇੱਕ ਘੰਟਾ, ਦੋ ਦੋ ਘੰਟਾ ਅਸੀਂ ਸੌਣ ਤੋਂ ਪਹਿਲਾਂ ਗੱਲਾਂ ਕਰਨੀਆਂ, ਬਾਤਾਂ ਪਾਉਣੀਆਂ, ਤੁਹਾਨੂੰ ਤਾਂ ਪਾਉਣੀਆਂ ਨਾ, ਇੱਕ ਗਰੁੱਪ ਦੇ ਵਿੱਚ ਇਕੱਠੇ ਸੌਣਾ, ਹਰ ਤਰ੍ਹਾਂ ਦੀ ਗੱਲ ਕਰਨਾ, ਚਾਰ ਬੰਦੇ ਤੁਹਾਨੂੰ ਸਲਾਹ ਦੇਣ ਵਾਲੇ, ਆਪਣਾ ਅਨੁਭਵ ਦੱਸਣ ਵਾਲੇ ਵੀ ਕੋਈ ਨਹੀਂ ਸਾਡੇ ਨਾਲ ਇੱਕ ਵਾਰ ਐਂ ਹੋਇਆ, ਐਂ ਹੋਇਆ, ਬੰਦੇ ਨੂੰ ਲੱਗਦਾ ਸੀ ਵੀ ਕਮਾਲ ਹੈ ਯਾਰ, ਇਹ ਕਰ ਸਕਦਾ ਤਾਂ ਫਿਰ ਅਸੀਂ ਵੀ ਕਰਾਂਗੇ।
ਬਾਤਾਂ ਪਾਉਣੀਆਂ, ਕੋਠਿਆਂ ਤੇ ਸੌਂਦੇ ਡਾਕਟਰ ਸਾਹਿਬ, ਛੱਤਾਂ ਤੇ ਸੌਂਦੇ। ਹੂੰ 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 ਮੈਂ ਵੀ ਕਰ ਸਕਦਾ।
ਸ਼ੇਅਰਿੰਗ ਸੀ, ਗੱਲ ਸਾਂਝੀ ਹੁੰਦੀ ਸੀ।
ਹੂੰ ਹੂੰ
ਪਰ ਹੁਣ ਸਭ ਤੋਂ ਵੱਡਾ ਕਾਰਨ ਆ ਕਿ ਗੱਲ ਹੀ ਨਹੀਂ ਸਾਂਝੀ ਕਰਦਾ ਕੋਈ, ਦੱਸਦਾ ਹੀ ਨਹੀਂ, ਕਿਉਂਕਿ ਲੋਕਾਂ ਦਾ ਸਰਕਲ ਨਹੀਂ।
ਹੂੰ
ਜਿਹੜਾ ਸਰਕਲ ਆ ਉਹ ਇੰਨਾ ਸੁਪਰਫੀਸ਼ੀਅਲ ਆ ਕਿ ਉਹ ਸਿਰਫ ਇਸ ਕਰਕੇ ਰੱਖਿਆ ਹੋਇਆ ਕਿ ਇਹ ਸਾਡੇ ਫਲਾਣੇ ਕਲੱਬ ਦੇ ਮੈਂਬਰ ਨੇ, ਇਹ ਸਾਡੇ ਕਿੱਟੀ ਦੇ ਮੈਂਬਰ ਨੇ, ਇਹ ਸਾਡੀ ਐਸੋਸੀਏਸ਼ਨ ਦੇ ਮੈਂਬਰ ਨੇ, ਬਸ ਉਹਨਾਂ ਨਾਲ ਉਨੀਆਂ ਕੁ ਗੱਲਾਂ।
ਹਾਂ
ਪਰਸਨਲ ਟੱਚ ਸੀ ਜਿਹੜਾ, ਜਿੱਥੇ ਬਿਨਾਂ ਫਿਲਟਰ ਤੋਂ ਗੱਲਾਂ ਸ਼ੇਅਰ ਹੁੰਦੀਆਂ ਸੀ, ਉਹ ਖਤਮ ਹੋ ਗਿਆ।
ਹੂੰ
ਸ਼ੇਅਰ ਨਾ ਕਰਨ ਕਰਕੇ ਉਹ ਅੰਦਰ ਪ੍ਰੋਸੈਸ ਹੁੰਦਾ, ਔਰ ਜਿੱਥੋਂ ਮਦਦ ਲੈਣ ਦੀ ਕੋਸ਼ਿਸ਼ ਕਰਦੇ ਨੇ ਲੋਕ, ਉਹ ਅਥੈਂਟਿਕ ਚੀਜ਼ਾਂ ਨਹੀਂ।
ਹੂੰ
ਉਹ ਕੀ ਕਰਦੇ ਨੇ? ਗੂਗਲ ਕਰਦੇ ਨੇ ਲੋਕ, how to handle stress.
ਹੂੰ
ਉਹ ਗੂਗਲ ਤੇ ਜੇ ਸਭ ਕੁਝ ਹੁੰਦਾ, ਫਿਰ ਪੜ੍ਹਾਈਆਂ, ਡਾਕਟਰ, ਥੈਰੇਪਿਸਟ, ਇੰਨਾ ਸਿਸਟਮ ਬਣਨ ਦੀ ਲੋੜ ਹੀ ਨਹੀਂ ਸੀ।
ਹੂੰ ਹੂੰ
ਉਹ ਹੁਣ ਜਿਨ੍ਹਾਂ ਨੇ ਲਿਖਿਆ ਕਿ ਸਟ੍ਰੈਸ ਨੂੰ ਮੈਨੇਜ ਕਿਵੇਂ ਕਰ ਲਓ, ਉਹ ਆਪ ਅੱਠ ਦਸ ਪੜ੍ਹੇ ਹੋਏ ਬਲੌਗਰ ਨੇ।
<laughs>
ਉਹਨਾਂ ਨੇ ਤਾਂ ਫੋਨ ਸੋਹਣਾ ਲੈ ਕੇ ਉਹਨੇ ਕਹਿਤਾ ਵੀ ਹਾਂਜੀ ਦੋਸਤੋ, ਆਜ ਆਪਕੋ ਸਿਖਾਏਂਗੇ ਕਿ ਸਟ੍ਰੈਸ ਕੈਸੇ ਮੈਨੇਜ ਕਰਤੇ ਹੈਂ। ਜਦੋਂ ਉਹਦਾ ਪ੍ਰੋਫਾਈਲ ਦੇਖੋ ਤਾਂ ਲੱਗਦਾ ਕਿ ਇਹ ਤਾਂ ਬਾਰਾਂ ਸਾਲ ਦਾ ਹੀ, ਚੌਦਾਂ ਪੰਦਰਾਂ ਸਾਲ ਦਾ ਹੀ ਬੱਚਾ ਹੀ ਲੱਗਦਾ ਹਜੇ ਤਾਂ, ਇਹ ਤਾਂ ਹਜੇ ਗ੍ਰੈਜੂਏਟ ਵੀ ਨਹੀਂ ਹੋਇਆ, ਇਹ ਕੀ ਦੱਸੂਗਾ?
ਹਾਂ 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 ਹਾਂ
ਮੈਂ ਦੇਖਦਾ ਹਜੇ ਸਟੋਰੀਜ਼ ਔਰ ਰੀਲ, ਕੁਝ ਕੋਈ ਅਥੈਂਟਿਸਿਟੀ ਨਹੀਂ, ਕੋਈ ਜੈਨੂਅਨਨੈਸ ਨਹੀਂ, ਔਰ ਤੁਸੀਂ ਸਲਾਹ ਇਸ ਤਰ੍ਹਾਂ ਦੀ ਦੇ ਰਹੇ ਹੋ ਕਿ ਜਿਹੜੀ ਕਿ ਖਿਲਵਾੜ ਕਰਨਾ।
ਬਹੁਤ ਸਾਰੇ ਬਲੌਗਰ ਹੈਗੇ ਨੇ। ਹੂੰ ਹੂੰ
ਪੁਰਾਣੇ ਜ਼ਮਾਨੇ ਦੇ ਵਿੱਚ ਤੁਸੀਂ ਜਿੰਨਾ ਮਰਜ਼ੀ ਸੀ, ਇੱਕ ਸ਼ੇਅਰਿੰਗ ਹੁੰਦੀ ਸੀ।
ਹੂੰ
ਇਸੇ ਕਰਕੇ ਇੱਕ ਕਹਾਵਤ ਵੀ ਆ ਕਿ ਅੱਧਾ ਦੁੱਖ ਦੱਸੇ ਤੇ ਘਟ ਜਾਂਦਾ।
ਹੂੰ ਹੂੰ
ਉਹ ਸੱਚੀ ਸੀ ਗੱਲ। ਅੰਗਰੇਜ਼ੀ 'ਚ ਵੀ ਇਹ ਆ, problem is shared, problem is halved.
ਹੂੰ ਹੂੰ
ਸੋ ਜਿੰਨਾ ਅਸੀਂ ਗੱਲਾਂ ਸ਼ੇਅਰ ਕਰਾਂਗੇ, ਉਨੀਆਂ ਸਮੱਸਿਆਵਾਂ ਜਿਹੜੀਆਂ ਉਹ ਛੋਟੀਆਂ ਲੱਗਣ ਲੱਗ ਜਾਂਦੀਆਂ।
ਇੱਕ ਹੋਰ ਸਵਾਲ, ਤੁਸੀਂ ਵੀ ਨੋਟ ਕਰਦੇ ਹੋਵੋਗੇ, ਲੋਕਾਂ ਦੀ ਸਹਿਣਸ਼ੀਲਤਾ ਘੱਟ ਗਈ, ਮਾਦਾ ਘੱਟ ਗਿਆ।
ਜੀ। ਹੂੰ
ਅੱਗੇ ਨਾ ਪਿੰਡਾਂ ਦੇ ਵਿੱਚ ਜੇ ਬੰਦੇ ਨੂੰ ਸੱਥ 'ਚ ਖੜੇ ਨੂੰ ਵੀ ਕੋਈ ਗਾਲ ਕੱਢ ਜਾਂਦਾ, ਕੋਈ ਸਜ਼ਾ ਲਾ ਦਿੰਦਾ, ਤਾਂ ਅਗਲਾ ਚੁੱਪ ਕਰਕੇ ਪਾਣੀ ਵਾਂਗੂ ਪੀ ਕੇ ਆ ਕੇ ਘਰੇ ਆ ਜਾਂਦਾ।
ਹਾਂ ਹਾਂ
ਅੱਜ ਕੱਲ੍ਹ ਤਾਂ ਲੋਕ ਸੋਸ਼ਲ ਮੀਡੀਆ 'ਤੇ ਸਿੰਗ ਫਸਾ ਲੈਂਦੇ ਆ, ਗਾਲੋ ਗਾਲੀ।
ਬਿਲਕੁਲ, ਹਾਂ
ਇੱਕ ਉਹਨੇ ਮੈਨੂੰ ਐਂ ਕਿਹਾ, ਮਾਰਿਆ ਸਕਰੀਨਸ਼ਾਟ ਪਾਤਾ ਦੁਬਾਰੇ, ਫਿਰ ਉਹਨੇ ਉੱਧਰੋਂ ਆ ਕਰਤਾ।
ਹਾਂ ਅੱਛਾ, ਬਿਲਕੁਲ, ਇਹ ਵੀ ਸਹੀ ਹੈ।
ਇਹ ਵੀ ਇਹ
ਦੇਖੋ, ਮੈਨੂੰ ਦੱਸਿਆ ਕਿ ਸਿਸਟਮ ਐਵੇਂ ਹੋਣ ਕਰਕੇ ਹਰ ਬੰਦਾ ਇੰਡੀਵਿਜੂਅਲ ਲਾਈਫ ਜਿੰਦਾ, ਉਹ ਆਪ ਹੀ ਹੈ ਸਭ ਕੁਝ ਆਪਣੇ ਲਈ।
ਹੂੰ ਹਾਂ ਹੂੰ ਹੂੰ ਹੂੰ
ਪਹਿਲਾਂ ਅਹਿਮੀਅਤ ਹੁੰਦੀ ਸੀ ਕਿ ਕੋਈ ਗੱਲ ਨਹੀਂ ਜੀ, ਆਪਣਾ ਚਾਚਾ ਜੀ ਹੈ, ਕੋਈ ਗੱਲ ਨਹੀਂ, ਆਪਣਾ ਭਰਾ ਹੈ, ਕੋਈ ਆਪਣਾ ਤਾਇਆ, ਕੋਈ ਗੱਲ ਨਹੀਂ। ਉਹ ਅਹਿਮੀਅਤ ਹੁੰਦੀ ਸੀ ਰਿਸ਼ਤਿਆਂ ਦੀ, ਇੰਪੋਰਟੈਂਸ ਹੁੰਦੀ ਸੀ ਕਿ ਇਹ ਬੰਦਿਆਂ ਨੂੰ ਹੱਕ ਹੁੰਦਾ ਸੀ।
ਹੂੰ ਹੂੰ ਹੂੰ
ਅੱਜ ਕੱਲ੍ਹ ਅਸੀਂ ਇੰਨੇ ਸੈਲਫ ਸੈਂਟਰਡ ਆ, ਸਾਨੂੰ ਪਤਾ ਕਿ ਸਾਡੇ ਲਈ ਜੋ ਚੰਗਾ ਮਾੜਾ ਕਰ ਸਕਦੇ ਹਾਂ ਅਸੀਂ ਕਰ ਸਕਦੇ ਹਾਂ।
ਹੂੰ
ਇੰਨੇ ਅਸੀਂ ਸੈਲਫ ਸੈਂਟਰਡ ਫੋਕਸ ਹੋ ਕੇ ਛੋਟੀ ਜਿਹੀ ਲਾਈਫ ਬਣਾ ਲਈ, ਅਸੀਂ ਖੁਦ ਹੀ ਹਾਂ ਸਭ ਕੁਝ।
ਹੂੰ
ਇਸ ਕਰਕੇ ਅਸੀਂ ਬਿਲਕੁਲ ਨਹੀਂ ਇਸ ਚੀਜ਼ ਨੂੰ ਸਵੀਕਾਰ ਕਰ ਸਕਦੇ। ਸਾਡੀ ਇਹਨੂੰ ਅਸੀਂ ਸਾਈਕੋਲੋਜੀ 'ਚ ਕਹਿੰਦੇ ਈਗੋ ਸਟਰੈਂਥ, ਮਤਲਬ ਸਾਡੀ ਰਿਐਲਿਟੀ ਨੂੰ ਫੇਸ ਕਰਨ ਦੀ ਕਪੈਸਿਟੀ, ਭਾਣਾ ਮੰਨਣ ਦਾ ਬਲ ਜਿਹਨੂੰ ਆਪਾਂ ਗੁਰਬਾਣੀ 'ਚ ਕਹਿੰਦੇ ਆ, ਉਹ ਭਾਣਾ ਮੰਨਣ ਦਾ ਬਲ ਆ ਜਿਹੜਾ ਉਹ ਖਤਮ ਹੋ ਗਿਆ।
ਹੂੰ ਈਗੋ ਹਰਟ ਹੋ ਗਈ। ਹੂੰ ਹੂੰ ਹੂੰ
ਇੱਕ ਤਾਂ ਕਹਿੰਦੇ ਘੱਟ ਹੋ ਗਿਆ ਤਾਂ ਜ਼ੀਰੋ ਹੋ ਗਿਆ।
ਹੂੰ ਹੂੰ
ਹੁਣ ਤਾਂ ਤੁਸੀਂ ਆਹ ਕੁਰਸੀ ਮੈਂ ਕਹਾਂ ਇੱਥੇ ਲਾਉਣੀ ਆ, ਤੁਸੀਂ ਕਹੋ ਨਹੀਂ ਨਹੀਂ ਇੱਥੇ ਲਾ ਦਿਓ, ਇਸੇ ਚੀਜ਼ 'ਚ ਮੈਂ ਕਹੂੰਗਾ ਵੀ ਹੱਦ ਹੋ ਗਈ, ਇਹ ਮੇਰੀ ਗੱਲ ਕਿਉਂ ਨਹੀਂ ਸੁਣ ਵੀ ਮੈਂ ਜੋ ਮੈਂ ਕਹਿੰਦਾ ਮੇਰੀ ਗੱਲ ਮੰਨੀ ਜਾਵੇ।
ਇਹਨੇ ਟੋਕਿਆ ਕਿਵੇਂ ਮੇਰੀ ਗੱਲ ਨੂੰ? ਹਾਂ
ਉਹ ਜਿਹੜੀ ਸਮਰੱਥਾ, ਜੋ ਕਪੈਸਿਟੀ ਐਕਸੈਪਟ ਕਰਨ ਦੀ ਸੀ, ਸਵੀਕਾਰ ਬਿਲਕੁਲ ਖਤਮ ਹੋ ਗਿਆ। ਔਰ ਇਸ ਮੇਜਰ ਰੀਜਨ ਆ ਮਾਨਸਿਕ ਸਿਹਤ ਵਿਗੜਨ ਦਾ, ਕਿਉਂਕਿ ਅਸੀਂ ਕਾਉਂਸਲਿੰਗ ਸਾਈਕੋਥੈਰੇਪੀ 'ਚ ਵੀ ਇਹੋ ਜਿਹੀਆਂ ਚੀਜ਼ਾਂ ਹੀ ਸਿਖਾਉਂਦੇ ਹਾਂ ਕਿ ਪਹਿਲਾਂ ਚੀਜ਼ਾਂ ਨੂੰ ਸਵੀਕਾਰ ਕਰਨਾ ਸਿੱਖੋ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਸਾਡੇ ਵੱਸ 'ਚ ਨਹੀਂ ਹੁੰਦੀਆਂ, ਪਰ ਅਸੀਂ ਇਸ ਦੌੜ ਦੇ ਚੱਕਰ 'ਚ ਹਰ ਚੀਜ਼ ਨੂੰ ਬਦਲਣਾ ਚਾਹੁੰਦੇ ਹਾਂ।
ਹੂੰ ਹੂੰ ਹੂੰ
ਪਰ ਸੱਚ ਇਹ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਤਾਂ ਬਦਲੀ ਹੀ ਨਹੀਂ ਜਾ ਸਕਦੀਆਂ, ਉਹ ਤਾਂ ਸਵੀਕਾਰ ਹੀ ਕਰਨੀਆਂ ਨੇ।
ਹੂੰ
ਸਵੀਕਾਰ ਸਾਡਾ ਖਤਮ ਹੋ ਗਿਆ, ਇਸ ਕਰਕੇ ਅਸੀਂ ਲੜ ਰਹੇ ਹਾਂ ਜੱਦੋ ਜਹਿਦ ਚੱਲੀ ਜਾ ਰਹੀ ਹੈ ਕਿ ਮੈਂ ਐਂ ਕਰ ਦੂੰ, ਉਹ ਚੀਜ਼ਾਂ ਕਦੇ ਵੀ ਨਹੀਂ ਹੋਣੀਆਂ ਕਿਉਂਕਿ ਉਹ ਤਾਂ ਸਾਡੇ ਵੱਸ ਚੋਂ ਹੀ ਬਾਹਰ ਨੇ।
ਐਜੂਕੇਸ਼ਨ ਦੀ ਗੱਲ ਕਰੀਏ ਤਾਂ ਮੇਰੇ ਖਿਆਲ 'ਚ ਇਸ ਸਾਰੇ ਗੱਲਬਾਤ ਦੇ ਵਿੱਚ ਕੁਝ ਨਹੀਂ ਰਹੇਗਾ। ਕਿਸੇ ਵੇਲੇ ਐਜੂਕੇਸ਼ਨ ਹੁੰਦੀ ਸੀ, ਸਾਡੇ ਤੇ ਵਰਕ ਲੋਡ ਨਹੀਂ ਹੁੰਦਾ ਸੀ, ਸਰਕਾਰੀ ਸਕੂਲਾਂ 'ਚ ਅਸੀਂ ਪੜ੍ਹੇ ਹਾਂ। ਪਰ ਅੱਜ ਕੱਲ੍ਹ ਤਾਂ ਐਲ ਕੇ ਜੀ ਵਾਲੇ ਬੱਚੇ ਤੋਂ ਲੈ ਕੇ ਤੇ ਹਾਇਰ ਕਲਾਸ ਤੱਕ ਹਰ ਕੋਈ ਐਜੂਕੇਸ਼ਨ ਦੇ ਪ੍ਰੈਸ਼ਰ 'ਚ ਆ, ਟੈਨਸ਼ਨ 'ਚ ਆ, ਕੈਰੀਅਰ ਦੀ ਟੈਨਸ਼ਨ ਆ। ਸਕੂਲੋਂ ਆਓ ਟਿਊਸ਼ਨ ਤੇ, ਟਿਊਸ਼ਨ ਤੋਂ ਆਓ ਹੋਰ ਅੱਗੇ ਫਿਰ ਕੋਚਿੰਗਾਂ ਸ਼ੁਰੂ ਹੋ ਜਾਂਦੀਆਂ ਨੇ। ਐਜੂਕੇਸ਼ਨ ਨੇ ਸਟ੍ਰੈਸ ਵਧਾਇਆ?
ਬਹੁਤ ਵਧਾਇਆ। ਮੈਂ ਸਗੋਂ ਹਮੇਸ਼ਾ ਇਹ ਕਹਿਣਾ ਕਿ ਜਿਹੜਾ ਵਿਕਾਸ ਆ, ਡਿਵੈਲਪਮੈਂਟ ਆ ਬੱਚੇ ਦਾ, ਉਹ ਸਿਰਫ ਅਕੈਡਮਿਕ ਨਹੀਂ ਹੁੰਦਾ। ਉਹਦੀ ਸੋਸ਼ਲ ਡਿਵੈਲਪਮੈਂਟ ਆ, ਉਹਦੀ ਫਿਜ਼ੀਕਲ ਡਿਵੈਲਪਮੈਂਟ ਆ, ਉਹਦੀ ਮਾਨਸਿਕ ਇਮੋਸ਼ਨਲ ਡਿਵੈਲਪਮੈਂਟ ਆ, ਉਹਦੀ ਕਿੰਨੀਆਂ ਡਿਵੈਲਪਮੈਂਟ ਹੈ। ਲਗਾਤਾਰ ਸਿਰਫ ਅਕੈਡਮਿਕ ਐਕਟੀਵਿਟੀਜ਼ ਨਾਲ ਉਸ ਤੁਸੀਂ ਇੱਕ ਪਾਸੜ ਵਿਕਾਸ ਹੋ ਰਿਹਾ ਉਹਦਾ, ਉਹਦੀ ਸੋਸ਼ਲਾਈਜੇਸ਼ਨ ਨਹੀਂ ਹੋ, ਕਿਸੇ ਨੂੰ ਮਿਲ ਨਹੀਂ ਪਾ ਰਿਹਾ, ਕੱਲ੍ਹ ਨੂੰ ਵੱਡਾ ਹੋ ਕੇ ਰਿਸ਼ਤੇ ਨਾਤੇ ਨਹੀਂ ਬਣਾ ਪਾਊਗਾ, ਕਿਸੇ ਨੂੰ ਡੀਲ ਨਹੀਂ ਕਰ ਪਾਊਗਾ, ਪੰਜ ਬੰਦਿਆਂ 'ਚ ਖੜ ਕੇ ਆਪਣਾ ਵਿਊ, ਆਪਣੀ ਭਾਵਨਾਵਾਂ ਨੂੰ ਐਕਸਪ੍ਰੈਸ ਨਹੀਂ ਕਰ ਪਾਊਗਾ ਕਿਉਂਕਿ ਉਹਦਾ ਤਾਂ ਮੇਲ ਜੋਲ ਹੀ ਨਹੀਂ। ਇਸੇ ਤਰ੍ਹਾਂ ਸਰੀਰਕ ਵਿਕਾਸ ਆ, ਜਦੋਂ ਬੈਠੇ ਪੜ੍ਹਨਾ ਸਿਰਫ ਸਕਰੀਨ ਤੇ ਜਾਂ ਕਿਤਾਬ ਤੇ, ਉਹਦੇ ਸਰੀਰਕ ਗਤੀਵਿਧੀਆਂ ਨਹੀਂ ਹੋ ਰਹੀਆਂ, ਐਕਟੀਵਿਟੀ, ਕੋਈ ਭੱਜ ਨੱਠ ਨਹੀਂ, ਕੋਈ ਖੇਮ ਗੇਮ ਨਹੀਂ, ਕੋਈ ਖੇਡਾਂ ਨਹੀਂ, ਉਹਦੇ ਕਰਕੇ ਉਹਦਾ ਉਹ ਵਿਕਾਸ ਨਹੀਂ ਹੋਇਆ। ਕੋਈ ਕਿਸੇ ਨਾਲ ਮਿਲ ਰਿਹਾ, ਕੋਈ ਗਰੁੱਪ ਬਣ ਰਹੇ, ਕੋਈ ਆਪਸ 'ਚ ਦੋਸਤਾਂ ਦਾ, ਪੀਅਰਸ ਦਾ ਗਰੁੱਪ ਬਣਿਆ, ਛੋਟੇ ਬੱਚਿਆਂ ਦਾ ਗਰੁੱਪ ਬਣਿਆ, ਵੱਡਿਆਂ ਦਾ ਬਣਿਆ, ਉਹਦੇ ਨਾਲ ਡੀਲਿੰਗ, ਇੱਕ ਦੂਸਰੇ ਦੀਆਂ ਗੱਲਾਂ ਮੰਨਣੀਆਂ, ਮਿਲ ਕੇ ਕੰਮ ਕਰਨਾ, ਸਹਿਯੋਗ ਦੇਣਾ, ਸਵੀਕਾਰ ਕਰਨਾ, ਇਮੋਸ਼ਨਸ ਨੂੰ ਪ੍ਰੋਸੈਸ ਕਰਨਾ, ਇਹ ਸਾਰੇ ਵਿਕਾਸ ਦਾ ਹਿੱਸਾ। ਜੇ ਸਕੂਲਾਂ ਨੂੰ, ਕਾਲਜਾਂ ਨੂੰ ਇਹ ਲੱਗਦਾ ਕਿ ਸਿਰਫ ਕਲਾਸਰੂਮ ਦੇ ਵਿੱਚ ਬਿਠਾ ਕੇ ਅਸੀਂ ਕੁਝ ਕਰ ਦਾਂਗੇ, ਉਹ ਬਿਲਕੁਲ ਭੁੱਲ ਜਾਣ। ਮੈਨੂੰ ਪਤਾ ਸਾਡੇ ਕੋਲ ਬੜੇ B tech, M B A ਕਰਕੇ ਟੌਪਰ ਜ਼ਰੂਰ ਨੇ, ਪਰ ਉਹ ਬੰਦੇ ਨੀਵੀਂ ਪਾ ਕੇ ਬੈਠਦੇ ਨੇ ਔਰ ਗੱਲ ਨਹੀਂ ਕਰ ਪਾ ਰਹੇ ਕਿਉਂਕਿ ਉਹਨਾਂ ਨੂੰ depression ਹੋ ਗਿਆ, ਉਹਨਾਂ ਨੂੰ ਐਂਗਜ਼ਾਇਟੀ ਹੋ ਗਈ, ਉਹਨਾਂ ਦੇ ਵਿਆਹ ਹੋ ਗਏ, ਵਿਆਹ ਉਹਨਾਂ ਨੇ ਉਹੀ ਘੱਟ ਨੌਲੇਜ ਕਰਕੇ ਕਹਿੰਦੇ ਜੀ ਵਿਆਹ ਕਰ ਦਿਓ ਮੁੰਡਾ ਠੀਕ ਹੋ ਜਾਊਗਾ। ਪੁਰਾਣੇ ਜ਼ਮਾਨੇ 'ਚ ਇਹ ਕਰਦੇ ਸੀ ਵੀ ਸ਼ਾਇਦ ਆਪੇ ਸਮਝੋ।
ਵੀ ਆਪੇ ਸਾਂਭਿਆ ਜਾਊ,
ਉਹ ਵਿਚਾਰਾ ਪਹਿਲਾਂ ਤਾਂ ਆਪ ਇਕੱਲਾ ਪਰੇਸ਼ਾਨ ਸੀ, ਹੁਣ ਨਾਲ ਇੱਕ ਦੂਸਰਾ ਪਾਰਟਨਰ ਵੀ ਪਰੇਸ਼ਾਨ ਕਰ।
ਇੱਕ ਇਹ ਧਾਰਨਾ ਵੀ ਹੁੰਦੀ ਆ ਜੇ ਮੁੰਡਾ ਆਪੇ ਸਿੱਧਾ ਕਰ ਦੂਗੀ ਆ ਕੇ ਜਾਂ ਆਪੇ ਸਿਆਣਾ ਕਰ ਦੂਗੀ,
ਉਹ ਸਗੋਂ ਪਾਪ ਆ। ਮੈਂ ਤਾਂ ਕਹੂੰਗਾ ਵੀ ਪਹਿਲਾਂ ਤਾਂ ਇੱਕ ਬੰਦੇ ਨੂੰ ਠੀਕ ਕਰਨਾ ਸੀ, ਹੁਣ ਉਹ ਦੂਜਾ ਸਹੀ ਸਲਾਮਤ ਬੰਦਾ ਲਿਆ ਕੇ ਡਿਸਟਰਬ ਬੰਦੇ ਨਾਲ ਪਾਤਾ ਤੇ ਹੁਣ ਉਹਨੂੰ ਵੀ ਠੀਕ ਕਰਨਾ ਪਊਗਾ। ਪਹਿਲਾਂ ਉਸ ਬੰਦੇ ਨੂੰ ਸਹੀ ਕੀਤਾ ਜਾਵੇ, ਉਹਦੀ ਫੰਕਸ਼ਨਿੰਗ ਨੂੰ ਮੈਕਸਿਮਾਈਜ਼ ਕੀਤਾ ਜਾਵੇ, ਉਹਦੇ ਪੋਟੈਂਸ਼ੀਅਲ ਨੂੰ ਆਪਟੀਮਾਈਜ਼ ਕੀਤਾ ਜਾਵੇ, ਉਹ ਬੰਦਾ ਫਿਰ ਉਹਦਾ ਵਿਆਹ ਹੋਊਗਾ। ਦੋ ਸਾਲ ਲੇਟ ਹੋ ਜਾਊਗਾ, ਡਸ not matter, ਪਰ ਉਹ ਹਜੇ ਇਸ ਕਪੈਸਿਟੀ 'ਚ ਨਹੀਂ ਵੀ ਕਿ ਇਸ ਤਰ੍ਹਾਂ ਨਿਭਾ ਪਾਵੇ। ਔਰ ਉਸ ਤੇ ਜੇ ਕੋਈ ਨਾਰਮਲ ਲੜਕੀ ਆ ਗਈ, ਉਹਨੇ ਤਾਂ ਰੁਕਣਾ ਨਹੀਂ, ਉਹ ਤਾਂ ਫਿਰ ਦੋ ਮਹੀਨੇ ਬਾਅਦ ਕਹੂਗੀ ਵੀ ਭਾਈ ਮੈਂ ਤਾਂ ਸਹੀ ਨਹੀਂ ਲੱਗ ਰਿਹਾ, ਮੈਂ ਤਾਂ ਜਾਣਾ। ਉਸ ਤੋਂ ਬਾਅਦ ਉਹਦਾ depression ਪਹਿਲਾਂ ਹੀ ਸੀ, ਉਹਦੇ ਨਾਲ ਐਡਾ ਬੜਾ ਟਰਾਮਾ ਹੋ ਜਾਊਗੀ, ਮੇਰੀ ਵਾਈਫ ਚਲੇ ਗਈ, ਉਹ ਵਿਚਾਰਾ ਹੋਰ ਡਬਲ depression 'ਚ ਚਲਾ ਜਾਊਗਾ। ਇਸ ਕਰਕੇ ਇਹ ਚੀਜ਼ਾਂ ਬਿਲਕੁਲ ਬੇਤੁਕੀਆਂ ਤੇ ਗਲਤ ਨੇ ਕਿ ਵਿਆਹ ਕਰਕੇ ਲੋਕ ਠੀਕ ਹੋ ਜਾਣਗੇ, ਜ਼ਿੰਮੇਵਾਰੀ ਪਊਗੀ ਆਪੇ ਸਮਝ ਜਾਣਗੇ। ਅੱਜ ਕੱਲ੍ਹ ਦੇ ਜ਼ਮਾਨਾ ਇਸ ਤਰ੍ਹਾਂ ਦਾ ਨਹੀਂ, ਜ਼ਿੰਮੇਵਾਰੀਆਂ ਨੂੰ ਡਿਫਾਈਨ ਕਰਨਾ ਹੀ ਬਹੁਤ ਔਖਾ ਅੱਜ ਕੱਲ੍ਹ ਜ਼ਿੰਮੇਵਾਰੀ ਇਹ ਨਹੀਂ ਹੈਗਾ ਵੀ ਬਸ ਜਾਣਾ, ਪੈਸੇ ਕਮਾਉਣੇ ਨਾਲ ਘਰ-ਬਾਰ ਚਲਾਉਣਾ।
ਸਹੀ ਹੈ।
ਐਡੀਆਂ ਮਾਈਕਰੋ ਲੈਵਲ ਤੇ ਜ਼ਿੰਮੇਵਾਰੀਆਂ ਨੇ ਜਿਹੜੇ ਤੁਹਾਨੂੰ ਮੈਂ ਦੱਸੂਗਾ, ਤੁਸੀਂ ਆਪਣੀਆਂ ਦੱਸੋਗੇ, ਅਗਲਾ ਉਹ ਯਾਰ ਹੱਦ ਆ, ਆਹ ਕੀ ਗੱਲ ਹੋਈ, ਇਹ ਕਿਹੜਾ ਕੰਮ ਆ। ਪਰ ਉਹ ਸਾਨੂੰ
ਉਹਨਾਂ ਜ਼ਿੰਮੇਵਾਰੀਆਂ 'ਚ ਵਿਆਹ ਤਾਂ ਚੇਤੇ ਨਹੀਂ ਰਹਿੰਦਾ,
ਉਹਦੇ 'ਚ ਚੇਤੇ ਨਹੀਂ ਰਹਿੰਦਾ। ਐਡੀਆਂ ਛੋਟੀਆਂ ਛੋਟੀਆਂ ਚੀਜ਼ਾਂ ਅਸੀਂ ਦਿਨ ਪਰ ਸਾਰਾ ਦਿਨ ਮੈਨੇਜ ਕਰਦੇ ਆ ਕਿ ਸਾਡਾ ਨਾਲ ਵਾਲਾ ਸਾਥੀ ਨਹੀਂ ਸਮਝ ਸਕਦਾ।
ਇਸੇ ਕਰਕੇ ਇਹ ਬਹੁਤ ਜ਼ਰੂਰੀ ਆ ਕਿ ਸਾਨੂੰ ਅੱਜ ਕੱਲ੍ਹ psychology, ਕਾਉਂਸਲਿੰਗ, ਮਾਈਂਡਫੁਲਨੈਸ, ਮੈਡੀਟੇਸ਼ਨ, ਇਹਨਾਂ ਚੀਜ਼ਾਂ ਨੂੰ ਰੈਗੂਲਰ ਆਪਣੀ ਲਾਈਫ ਦਾ ਹਿੱਸਾ ਬਣਾਉਣਾ ਚਾਹੀਦਾ।
ਹੂੰ
ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਪਾਗਲ ਹੋ ਜਾਂ ਮਾਨਸਿਕ ਰੋਗੀ ਹੋ। ਇਹ ਇਸ ਕਰਕੇ ਜ਼ਰੂਰੀ ਨਹੀਂ ਕਿ ਮਾਨਸਿਕ ਰੋਗੀ ਹੋ ਨਾ ਜਾਓ, ਆਪਣੇ ਆਪ ਨੂੰ ਠੀਕ ਰੱਖਣ ਵਾਸਤੇ ਜ਼ਰੂਰੀ ਹੈ।
ਹੂੰ
ਜਿਵੇਂ ਡਾਈਟ, ਯੋਗਾ, ਅੱਜ ਕੱਲ੍ਹ ਕਿੰਨੀਆਂ ਚੀਜ਼ਾਂ ਚੱਲਦੀਆਂ ਨੇ ਕਿ ਆਹ ਖਾਓ, ਇਹਦੇ 'ਚ ਆਹ ਚੀਜ਼ ਆ, ਕਾਰਬਸ ਖਾਓ, ਫੈਟ ਨਾ ਖਾਓ, ਫਲਾਣੀ ਫੈਟ ਖਾਓ।
ਹੂੰ ਹੂੰ
ਉਸੇ ਤਰ੍ਹਾਂ ਮਾਨਸਿਕ ਸਿਹਤ ਵਾਸਤੇ ਵੀ ਅਸੀਂ ਕੀ ਕਰੀਏ, ਕੀ ਨਾ ਕਰੀਏ, ਇਹ ਵੀ ਉਨਾ ਹੀ ਜ਼ਰੂਰੀ ਹੈ।
ਅ, ਅਖੀਰ ਤੇ ਡਾਕਟਰ ਸਾਹਿਬ, ਹਾਲੇ ਸਵਾਲ ਤਾਂ ਹਾਲੇ ਮੇਰੇ ਹੋਰ ਵੀ ਬਹੁਤ ਆ, ਥੋੜ੍ਹਾ ਜਿਹਾ ਅਸੀਂ ਸਮੇਂ ਦਾ ਵੀ ਧਿਆਨ ਰੱਖਣਾ ਹੁੰਦਾ।
ਜੀ ਹੂੰ ਜੀ
ਅ, ਬਹੁਤ ਵਾਰ ਅਸੀਂ ਇਸ ਤਰ੍ਹਾਂ ਦੇ ਸੋਸ਼ਲ ਪੇਜਸ ਦੇਖਦੇ ਹਾਂ, ਬਹੁਤ ਸਾਰੀਆਂ ਕਿਤਾਬਾਂ ਅਸੀਂ ਬੁੱਕ ਸਟਾਲ ਤੇ ਪਈਆਂ ਦੇਖਦੇ ਹਾਂ, ਖੁਸ਼ ਰਹਿਣਾ ਸਿੱਖੋ, ਖੁਸ਼ੀ ਦਾ ਮੰਤਰ।
ਹੂੰ ਹਾਂ।
ਤੁਸੀਂ ਡਾਕਟਰ ਹੋ, ਤੁਸੀਂ ਬਹੁਤ ਸਾਰੇ ਪੇਸ਼ੈਂਟਸ ਨਾਲ ਤੁਹਾਡਾ ਵਾਹ ਪੈਂਦਾ, ਅਸਲ ਖੁਸ਼ ਰਹਿਣ ਦਾ ਮੰਤਰ ਹੈ ਕੀ? ਕਿਵੇਂ ਰਹਿ ਸਕਦੇ ਖੁਸ਼?
ਦੇਖੋ, ਬਿਲਕੁਲ ਬਹੁਤ ਔਖਾ ਸਵਾਲ ਆ ਇਹਦਾ ਆਨਸਰ ਦੇਣਾ, ਕਿਉਂਕਿ ਇੰਨਾ ਇੰਡੀਵਿਜੂਅਲਿਸਟਿਕ ਆ, ਇੰਨਾ ਜ਼ਿਆਦਾ ਇਹ ਇਹ ਕਹਿ ਲਓ ਕਿ ਨਿੱਜੀ ਸਵਾਲ ਆ ਕਿ ਹੋ ਸਕਦਾ ਜਿਹੜੀਆਂ ਚੀਜ਼ਾਂ ਕਰਕੇ ਮੈਂ ਖੁਸ਼ ਰਹਿ ਰਿਹਾ, ਉਹ ਤੁਹਾਡੇ ਲਈ ਸਭ ਤੋਂ ਗੁੱਸਾ ਦੇਣ ਵਾਲੀਆਂ ਚੀਜ਼ਾਂ ਹੋਣ, ਕਿਉਂਕਿ ਹਰ ਵਿਅਕਤੀ ਭਿੰਨ ਆ ਤੇ ਉਹਦੀਆਂ ਆਪਣੀਆਂ ਚੋਇਸਿਸ ਤੇ ਆਪਣੀਆਂ ਲਾਈਕਸ ਨੇ।
ਹਾਂ ਹਾਂ
ਤਾਂ ਮੈਂ ਐਜ਼ ਅ psychologist ਇਹੀ ਕਹੂੰਗਾ ਕਿ ਦੇਖੋ, ਸਭ ਖੁਸ਼ ਰਹਿਣ ਦਾ ਮਤਲਬ ਇਹੀ ਆ ਕਿ ਤੁਸੀਂ ਆਪਣੀ ਇੱਕ ਪ੍ਰੋਡਕਟਿਵ ਦਿਨਚਰਿਆ ਰੱਖੋ।
ਹੂੰ
ਸਵੇਰੇ ਉੱਠਣ ਤੋਂ ਲੈ ਕੇ ਸ਼ਾਮ ਤੱਕ ਤੁਹਾਡਾ ਜਿਹੜਾ ਇੱਕ ਨਿਯਮਤ ਸਿਸਟਮ ਹੋਣਾ ਚਾਹੀਦਾ।
ਹੂੰ
ਜੋ ਤੁਹਾਨੂੰ ਪ੍ਰੈਸ਼ਰ ਨਹੀਂ ਦੇ ਰਿਹਾ, ਉਹ ਚੀਜ਼ਾਂ ਕਰੋ। ਆਪਣੇ ਖਾਣ ਦਾ, ਪੀਣ ਦਾ ਜਿਵੇਂ ਇੱਕ ਨਿਯਮਤ ਸਮਾਂ, ਉਸੇ ਤਰੀਕੇ ਨਾਲ ਹਰ ਚੀਜ਼ ਦਾ ਇੱਕ ਫਿਕਸ ਸਮਾਂ ਹੋਣਾ ਚਾਹੀਦਾ। ਇਹ ਨਹੀਂ ਹੈਗਾ ਕਿ ਤੁਸੀਂ ਰਾਤ ਨੂੰ ਦੋ ਵਜੇ ਖਾ ਰਹੇ ਹੋ ਔਰ ਅਗਲੇ ਦਿਨ ਸਵੇਰੇ ਇੱਕ ਵਜੇ ਉੱਠ ਰਹੇ ਹੋ।
ਹੂੰ ਹੂੰ ਹੂੰ
ਇਹਦਾ ਸਿਸਟਮ ਆ, ਹਰ ਚੀਜ਼ ਦਾ ਇੱਕ ਸਿਸਟਮ ਆ। ਨਿਯਮਤ ਸਿਸਟਮ 'ਚ ਚੱਲੋਗੇ, ਸਹੀ ਸਮੇਂ 'ਤੇ ਉੱਠੋਗੇ, ਸਹੀ ਸਮੇਂ 'ਤੇ ਖਾਓਗੇ, ਸਹੀ ਸਮੇਂ 'ਤੇ ਪੀਓਗੇ, ਮੋਬਾਈਲ ਹੋਰ ਟੀ ਵੀ ਇਹਨਾਂ ਚੀਜ਼ਾਂ ਦੀ ਵੀ ਸਹੀ ਵਰਤੋਂ ਕਰੋਗੇ ਔਰ ਆਪਣੀ ਦੋਸਤਾਂ, ਮਿੱਤਰਾਂ, ਪਰਿਵਾਰ ਨੂੰ ਵੀ ਸਮਾਂ ਦਿਓਗੇ, ਉਹਨਾਂ ਨਾਲ ਬੈਠੋਗੇ, ਗੱਲਾਂ ਬਾਤਾਂ ਕਰੋਗੇ, ਤਾਂ ਜੋ ਉਸ ਤੋਂ ਬਾਅਦ ਜੋ ਭਾਵਨਾਵਾਂ, ਜੋ ਫੀਲਿੰਗ ਤੁਸੀਂ ਅਨੁਭਵ ਕਰੋਗੇ, ਉਹ ਤੁਹਾਨੂੰ ਖੁਸ਼ੀ ਦੇਊਗੀ, ਹੰਡਰਡ ਪਰਸੈਂਟ ਦਊਗੀ।
ਹੂੰ
ਜਦੋਂ ਇੱਕ ਪਾਸੇ ਵਿਕਾਸ ਜਾਂ ਸਿਰਫ ਪ੍ਰੋਫੈਸ਼ਨ 'ਤੇ ਲੱਗੇ ਹੋਏ, ਚੱਲ ਕੰਮ ਚੱਲ, ਪੈਸਾ ਪੈਸਾ, ਕੰਮ, ਬਿਜ਼ਨਸ, ਮੀਟਿੰਗਾਂ, ਇਹ ਤਾਂ ਵੀ ਔਖਾ। ਜੇ ਸਾਰਾ ਦਿਨ ਪਰਸਨਲ 'ਤੇ ਆ ਗਏ, ਚਲੋ ਜਿਮ, ਡਾਈਟ, ਕੁਮ, ਉਹ ਹਾਰ ਸ਼ਿੰਗਾਰ, ਮੇਕਅਪ, ਫਿਰ ਵੀ ਔਖਾ। ਜੇ ਸਿਰਫ ਸੋਸ਼ਲ ਲਾਈਫ 'ਤੇ ਹੀ ਚਲੇ ਗਏ ਕਿ ਚਲੋ ਮੈਨੂੰ ਮਿਲ ਲਓ, ਰਿਸ਼ਤੇਦਾਰ ਮਿਲ ਲਓ, ਤਾਂ ਵੀ ਔਖਾ। ਤਾਂ ਬੈਲੈਂਸ ਜ਼ਰੂਰੀ ਆ। ਹਾਂ, personal life, professional life, social life, ਇਹ ਤਿੰਨਾਂ ਨੂੰ ਇਕੁਅਲ ਇੰਪੋਰਟੈਂਸ ਦਿਓ ਔਰ ਇਸ ਚੀਜ਼ ਲਈ ਇੱਕ ਨਿਯਮਤ ਸਮਾਂ ਰੱਖੋ ਹਰ ਚੀਜ਼ ਲਈ ਔਰ ਡਿਸਿਪਲਿਨਸ ਕਰੋ। ਜਿਸ ਤਰ੍ਹਾਂ ਸਰੀਰਕ ਸਿਹਤ ਜ਼ਰੂਰੀ ਆ, ਉਸ ਤਰੀਕੇ ਨਾਲ ਮਾਨਸਿਕ ਸਿਹਤ ਲਈ ਵੀ ਟਾਈਮ ਕੱਢੋ। ਘੱਟੋ ਘੱਟ ਮੈਂ ਕਹੂੰਗਾ ਕਿ ਵੀਹ ਤੋਂ ਪੱਚੀ ਮਿੰਟ, ਜਿੰਨਾ ਮਰਜ਼ੀ ਬਿਜ਼ੀ ਹੋ, ਵੀਹ ਪੱਚੀ ਮਿੰਟ ਆਪਣੇ ਸਰੀਰ ਲਈ, ਚਾਹੇ ਵਾਕ ਕਰੋ, ਯੋਗਾ ਕਰੋ, ਚਾਹੇ ਪੌੜੀ ਚੜ੍ਹੋ, ਚਾਹੇ ਰੱਸੀ ਟੱਪੋ, ਔਰ ਘੱਟੋ ਘੱਟ ਦਸ ਪੰਦਰਾਂ ਮਿੰਟ ਆਪਣੇ ਮਾਨਸਿਕ ਸਿਹਤ ਲਈ, ਜਿਹਦੇ 'ਚ ਮਿਊਜ਼ਿਕ ਸੁਣੋ, ਡਾਂਸ ਕਰੋ, ਯੋਗਾ ਕਰੋ, ਮੈਡੀਟੇਸ਼ਨ ਕਰੋ, ਮਾਈਂਡਫੁਲਨੈਸ ਕਰੋ, ਔਰ ਜੋ ਵੀ ਤੁਸੀਂ ਕਿਸੇ ਨੂੰ ਮੰਨਦੇ ਹੋ, ਕਿਸੇ ਤੋਂ ਭਜਨ ਸਿਮਰਨ ਕਰਦੇ ਹੋ, ਸਿੱਖ ਹੋ, ਹਿੰਦੂ ਹੋ, ਉਸ ਚੀਜ਼ ਦਾ ਰੱਬ ਦਾ ਨਾਮ ਜਿਸ ਰੂਪ 'ਚ ਵੀ ਲੈਂਦੇ ਹੋ, ਪੰਜ ਦਸ ਮਿੰਟ ਉਹ ਲਓ।
ਹੂੰ ਪਾਠ ਪੂਜਾ ਕਰੋ। ਹੂੰ
ਇਹ ਸਾਰੀਆਂ ਚੀਜ਼ਾਂ ਤੁਸੀਂ ਰਹਿ ਕੇ ਯਾਰ ਲਗਾਤਾਰ ਕੰਸਿਸਟੈਂਸੀ, ਇਹ ਲਗਾਤਾਰ ਜਿਹੜੀ ਨਿਰੰਤਰ ਰਹਿਣਾ ਜ਼ਰੂਰੀ ਹੈ। ਇਹ ਨਹੀਂ ਵੀ ਦੋ ਦਿਨ ਤਾਂ ਕਰ ਲਿਆ ਬਹੁਤ ਵਧੀਆ, ਫਿਰ ਹਫ਼ਤਾ ਕਰਿਆ ਨਹੀਂ।
ਹੂੰ
ਇਹ ਜਿਹੜੀ ਨਿਰੰਤਰ ਚੀਜ਼ਾਂ ਚੱਲਣਗੀਆਂ, ਤੁਸੀਂ ਦੇਖੋਗੇ ਇੱਕ ਦੋ ਹਫ਼ਤੇ ਬਾਅਦ ਤੁਹਾਡੇ ਸੁਭਾਅ ਦੇ ਵਿੱਚ ਇੱਕ ਬੜਾ ਸ਼ਾਨਦਾਰ ਚੇਂਜ ਆਊਗਾ, ਜਿਹਨੂੰ ਤੁਸੀਂ ਕਹਿ ਸਕਦੇ ਹੋ ਕਿ ਮੈਂ ਹੁਣ ਜ਼ਿਆਦਾ ਖੁਸ਼ ਹਾਂ।
ਜੀ ਡਾਕਟਰ ਸਾਹਿਬ, ਬਹੁਤ ਸ਼ੁਕਰੀਆ, ਬਹੁਤ ਅਹਿਮ ਜਾਣਕਾਰੀ ਤੁਸੀਂ ਸਾਡੇ ਨਾਲ ਸਾਂਝੀ ਕੀਤੀ।
ਹੂੰ
ਤੇ ਦੋਸਤੋ, ਸਾਨੂੰ ਉਮੀਦ ਹੈ ਕਿ ਅੱਜ ਦੀ ਇਹ ਮੈਂਟਲ ਹੈਲਥ ਔਰ ਮਨੁੱਖੀ ਸੁਭਾਅ ਬਾਰੇ ਅਸੀਂ ਰੂਟੀਨ ਕਿਹੋ ਜਿਹਾ ਰੱਖਣਾ, ਅਸੀਂ ਆਪਣੇ ਗੁੱਸੇ ਤੇ ਕਾਬੂ ਕਿਵੇਂ ਪਾਉਣਾ, ਈਗੋ ਨੂੰ ਆਪਣੀ ਨੂੰ ਕਿਵੇਂ ਬਚਾ ਕੇ ਰੱਖਣਾ, ਸਹਿਣਸ਼ੀਲਤਾ ਜਾਂ ਅਸੀਂ ਆਪਣੇ ਅੰਦਰ ਪ੍ਰਾਪਤ ਕਰਨ ਦੀ ਕੁਛ ਸਿੱਖਣ ਦੀ ਅਸੀਂ ਪ੍ਰਵਿਰਤੀ ਕਿਵੇਂ ਵਧਾਉਣੀ ਆ, ਸਾਰੇ ਜਿਹੜੇ ਪੁਆਇੰਟ ਨੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਚੰਗੇ ਲੱਗੇ ਹੋਣੇ ਆ ਔਰ ਇਹ ਜਾਣਕਾਰੀ ਜਿੱਥੇ ਤੁਸੀਂ ਖੁਦ ਗ੍ਰਹਿਣ ਕਰੋਗੇ ਤੇ ਉੱਥੇ ਤੁਸੀਂ ਆਪਣੇ ਅੱਗੇ ਦੋਸਤਾਂ ਨਾਲ ਵੀ ਸਾਂਝੀ ਕਰੋਗੇ। ਡਾਕਟਰ ਸਾਹਿਬ, ਬਹੁਤ ਧੰਨਵਾਦ ਜੀ ਤੁਹਾਡਾ।
Thank you ਜੀ, ਬਹੁਤ ਬਹੁਤ ਸ਼ੁਕਰੀਆ।
ਇੱਥੇ ਆਗਿਆ ਲੈਂਦੇ ਹਾਂ, ਕਦੇ ਫਿਰ ਜੁੜਾਂਗੇ ਕਿਸੇ ਹੋਰ ਮਾਹਿਰ ਨਾਲ, ਕਿਸੇ ਹੋਰ ਸਾਡੇ ਨਾਲ ਜੁੜੀ ਹੋਏ ਸਵਾਲਾਂ ਨੂੰ ਲੈ ਕੇ। ਧੰਨਵਾਦ।